2% ਦੋਨੇ ਜੇ ਤੁਸੀਂ ਗੱਲਾਂ ਕਰੀਆਂ ਨੇ, ਨਾ ਉਹਨਾਂ ਨੇ ਬੇਅਦਬੀਆਂ ਦਾ ਇਨਸਾਫ ਲੈ ਕੇ ਦਿੱਤਾ, ਨਾ ਹੀ ਨਸ਼ੇ। ਇੱਕ ਕਹਿਣਾ ਚਾਹੁੰਦੇ ਆ, ਰਾਜ ਕਿਸੇ ਦਾ ਹੋਵੇ, ਅਕਾਲੀਆਂ ਵੇਲੇ ਅਕਾਲੀਆਂ ਨੇ ਫੁੱਲ ਵੇਚਿਆ, ਕਾਂਗਰਸ ਵੇਲੇ ਕਾਂਗਰਸ ਨੇ, ਹੁਣ ਝਾੜੂ ਵਾਲੇ ਨੇ ਝਾੜੂ ਵਾਲੇ ਵੇਲੇ ਫੁੱਲ ਵਿਕ ਰਿਹਾ ਹੈਗਾ। ਇਹ ਵਿਕੇ ਕਿਉਂ ਰਿਹਾ ਹੈਗਾ, ਇਹ ਸਰਕਾਰਾਂ ਦੱਸ ਸਕਦੀਆਂ ਨੇ ਜਾਂ ਪ੍ਰਸ਼ਾਸਨ ਦੱਸ ਸਕਦਾ।
ਝਾੜੂ ਵਾਲੇ ਤਾਂ ਆਮ ਆਦਮੀ ਪਾਰਟੀ ਸੀ, ਆਪਣੇ ਆਮ ਲੋਕਾਂ ਦੀ ਆਪਣੀ ਪਾਰਟੀ ਸੀ ਝਾੜੂ ਵਾਲੀ ਤਾਂ, ਝਾੜੂ ਵਾਲੇ ਨੇ ਕੁਝ ਨਹੀਂ ਕੀਤਾ।
ਆਮ ਲੋਕਾਂ ਦੀ ਪਾਰਟੀ ਸੀ। ਹੁਣ ਤੂੰ ਐਂ ਦੇਖ ਲਾ, ਆਹ ਪਿੱਛੇ ਜੇ ਭਗਵੰਤ ਮਾਨ ਦਾ ਤੁਸੀਂ ਬਿਆਨ ਕੱਢ ਕੇ ਦੇਖ ਲਓ, ਉਹਨੇ ਕਿਹਾ ਸੀਗਾ ਵੀ ਕਿਸੇ MLA ਨੂੰ ਟਿਕਟ ਨਹੀਂ ਦਿੱਤੀ ਜਾਊਗੀ MP 'ਚ, ਵੀ ਸਾਡੇ ਆਮ ਵਲੰਟੀਅਰ ਨੂੰ ਟਿਕਟ ਦੇਵਾਂਗੇ। ਕਿੰਨੇ MLA ਚੋਣ ਲੜ ਰਹੇ ਨੇ ਬਈ? 8 ਕਿ 9। ਕਿੰਨੇ ਕੈਬਨਿਟ ਮੰਤਰੀ ਲੜ ਰਹੇ ਨੇ? ਜੇ ਉਹ ਜਿੱਤਦੇ ਨੇ, ਕੀ ਆਪਣੇ ਆਮ ਲੋਕਾਂ ਦੇ ਭਾਰ ਨਹੀਂ ਪਊਗਾ MLA ਦੀਆਂ ਜੋ ਦੁਬਾਰੇ ਚੋਣਾਂ ਹੋਣਗੀਆਂ? ਪਹਿਲੀ ਗੱਲ ਤਾਂ ਇਹ ਜਿੱਤਦੇ ਨਹੀਂ, ਜ਼ੀਰੋ ਬੈਲੈਂਸ ਹੀ ਆਊ ਇਹਨਾਂ ਦਾ ਵੀ। ਦੂਜੀ ਗੱਲ, ਜੇ ਜਿੱਤਦੇ ਨੇ, ਆਮ ਲੋਕਾਂ ਦੇ ਭਾਰ ਨਹੀਂ ਪਊਗਾ, ਫੇਰ ਇਲੈਕਸ਼ਨ MLA ਦੀ ਹੋਊਗੀ ਨਹੀਂ।
ਤੁਸੀਂ ਕੀ ਤੁਹਾਡਾ ਕਹਿਣ ਦਾ ਮਤਲਬ ਫਿਰ ਇਹ ਹੈ ਵੀ ਲੋਕ ਸਭਾ ਕੈਂਡੀਡੇਟ ਉਹਨਾਂ ਨੂੰ ਮਿਲੇ ਨਹੀਂ, ਤਾਂ ਕਰਕੇ ਕੈਬਨਿਟ ਮੰਤਰੀਆਂ ਨੂੰ ਤੇ ਵਿਧਾਇਕਾਂ ਨੂੰ ਟਿਕਟਾਂ ਦਿੱਤੀਆਂ?
ਮਿਲੀ ਨਹੀਂ, ਜਾਂ ਉਹਨਾਂ ਨੂੰ ਆਪਦੇ ਵਲੰਟੀਅਰ ਜਿਨ੍ਹਾਂ ਨੂੰ ਭਮੱਕੜ ਕਹਿੰਦਾ ਉਹਨਾਂ ਤੇ ਵਿਸ਼ਵਾਸ ਨਹੀਂ, ਪਰ ਭਮੱਕੜ ਉਹ ਵੀ ਨਹੀਂ ਰਹੇ। ਹੁਣ ਕੋਈ ਕਿਸੇ ਪਾਰਟੀ ਚੋਂ ਆਇਆ, ਕੋਈ ਕਿਸੇ ਪਾਰਟੀ ਚੋਂ ਆਇਆ, ਭਮੱਕੜ ਵੀ ਉਹੀ ਜਿਹੇ ਨੇ।
ਕਿਤੇ ਇਹ ਤਾਂ ਨਹੀਂ ਭਗਵੰਤ ਮਾਨ ਨੇ, ਤੁਹਾਡਾ ਕਹਿਣ ਦਾ ਮਤਲਬ ਇਹ ਵੀ ਲੋਕ ਸਭਾ ਦੀ ਟਿਕਟ ਉਹਨਾਂ ਨੂੰ ਦਿੱਤੀ ਹੈ ਜਿਹੜੇ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਨੂੰ ਰੜਕਦੇ ਆ, ਤੰਗ ਕਰਦੇ ਆ, ਪੰਜਾਬ ਦੀ ਪੋਲਿਟਿਕਸ ਤੋਂ ਦੂਰ ਕਰਨਾ ਚਾਹੁੰਦੇ ਨੇ, ਇਹਦੇ ਬਾਰੇ?
ਇਹ ਵੀ ਹੋ ਸਕਦਾ ਹੈਗਾ, ਕਿਉਂ ਜਿਵੇਂ ਮੀਤ ਹਜ਼ਾਰ ਸੀਗਾ, ਉਹਨੂੰ ਦਿੱਤੀ ਹੈ ਟਿਕਟ, ਉਹ ਤੋਂ ਪਹਿਲਾਂ ਮੰਤਰਾਲੇ ਵੀ ਕੋਏ ਗਏ ਨੇ। ਗੁਰਮੀਤ ਖੁੱਡੀਆਂ, ਉਹਦਾ ਵੀ ਮਾੜਾ ਮੋਟਾ ਪੰਥਕ ਚਿਹਰਾ ਹੈਗਾ ਗਾ, ਜਿਹੜੀ ਮਾੜੀ ਮੋਟੀ ਕਿਉਂ ਛਵੀ ਹੈਗੀ ਹੈਗੀ ਉਹਦੇ ਪਿਤਾ ਜੀ ਕਾਰਨ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਹੈਗੀ ਹੈ ਵੀ ਲੋਕ ਇਹਨਾਂ ਨਾਲ ਜੁੜ ਸਕਦੇ ਨੇ ਜਾਂ ਅੱਗੇ ਜਾ ਕੇ ਇਹਨਾਂ ਦੀ ਆਪਾਂ ਛਵੀ ਖਰਾਬ ਕਰੀਏ, ਇਹ ਵੀ ਹੋ ਸਕਦਾ।
ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਕਹਾਉਂਦੀ ਹੈ, ਕੀ ਕਹੋਗੇ?
ਨਾਂ ਦੀ ਪੰਥਕ ਹੈ ਬਈ, ਜਿੰਨਾ ਘਾਣ ਪੰਥ ਦਾ ਉਹਨਾਂ ਨੇ ਕਰਿਆ, ਓਨਾ ਕਿਸੇ ਨੇ ਹੋਰ ਕਰਿਆ ਨਹੀਂ। ਤੁਸੀਂ ਦੇਖ ਲਓ ਹੁਣ ਆਪਣੇ ਜੋ ਜਥੇਦਾਰ ਨੇ, ਉਹ ਵੀ ਇਹਨਾਂ ਦੀ ਪਰਚੀ ਜੇਬ ਚੋਂ ਨਿਕਲਦੇ ਨੇਗੇ। ਜਥੇਦਾਰਾਂ ਨੂੰ ਜੋ ਪੰਥ ਖਾਤਰ ਜਾਂ ਅਕਾਲੀ ਦਲ ਨੂੰ ਜੋ ਪੰਥ ਖਾਤਰ ਸਟੈਂਡ ਲੈਣਾ ਚਾਹੀਦਾ, ਉਹ ਨਹੀਂ ਲੈਂਦੇ। ਇੱਕ ਟੱਬਰ ਦੀ ਪਾਰਟੀ ਬਣ ਕੇ ਰਹਿ ਗਈ ਹੈ।
ਕੀ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ। ਉਹ ਪੰਥ ਦੀ ਸਰਮੌਰ ਕਬਜ਼ਾ ਕਿਉਂ ਨਹੀਂ ਬਾਈ, ਕਿਉਂ ਨਹੀਂ ਹੈਗਾ?
ਉਹ ਤਾਂ ਕਹਿੰਦੇ ਵੱਖ ਹੈ, ਸਾਡਾ ਕਬਜ਼ਾ ਨਹੀਂ ਕੋਈ।
ਤੁਹਾਨੂੰ ਕਿੱਦਾਂ ਲੱਗਦਾ ਵੀ ਕਿਵੇਂ ਨਹੀਂ ਹੈਗਾ? ਉਹ ਜਿਹੜਾ ਉਹ ਆਪਦਾ ਉੱਥੋਂ ਹੁਕਮ ਲਾ ਦਿੰਦੇ ਨੇ, ਜਥੇਦਾਰ ਇੰਨੇ ਆਪਣੇ ਘਾਣ ਹੋਈ ਜਾਂਦਾ। ਜਥੇਦਾਰ ਦਾ ਇੱਕ ਕੋਈ ਚੜ੍ਹਦੀ ਕਲਾ ਵਾਲਾ ਮੈਨੂੰ ਬਿਆਨ ਦੱਸ ਦਿਓ, ਸੁਣਿਆ ਹੋਵੇ ਜਾਂ ਤੁਹਾਡੀ ਨਿਗਾਹ 'ਚ ਹੋਵੇ, ਤੁਸੀਂ ਦੱਸ ਦਿਓ ਵੀ ਜਥੇਦਾਰ ਨੇ ਪੰਥ ਲਈ ਜਾਂ ਜੋ ਸ਼ਹੀਦ ਪਰਿਵਾਰ ਨੇ ਉਹਨਾਂ ਲਈ ਕੀ ਕੀਤਾ ਹੈਗਾ, ਜਾਂ ਬੰਦੀ ਸਿੰਘਾਂ ਲਈ ਕੀ ਕੀਤਾ। ਉਹ 25 ਸਾਲ ਕੇ 15 ਸਾਲ ਰਾਜ ਕਰਕੇ ਉਹਨਾਂ ਨੇ ਇੱਕ ਸਿੰਘ ਨੂੰ ਬਾਹਰ ਲਿਆਉਣ ਲਈ ਕੀ ਕਦਮ ਉਠਾਇਆ ਹੈਗਾ, ਦੱਸ ਸਕਦਾ ਕੋਈ?
ਬੇਅਦਬੀ ਜਿਹੜੀ ਜਦੋਂ ਹੋਈ ਹੈ, ਬੇਅਦਬੀ ਨੇ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸੌਰੀ ਵਿਧਾਨ ਸਭਾ ਚੋਣਾਂ ਹੋਈਆਂ, ਉਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਖੁੱਡੇ ਲਾਈਨ ਲੱਗਾ। ਆਪਾਂ ਨੂੰ ਵੀ ਪਤਾ ਖੇਤਰੀ ਪਾਰਟੀ ਹੈ, ਪੰਜਾਬ 'ਚ ਬੜਾ ਚੰਗਾ ਆਧਾਰ ਸੀਗਾ।
ਕੈਪਟਨ ਅਮਰਿੰਦਰ ਸਿੰਘ ਵੀ ਰਾਜ ਕਰਕੇ ਗਏ ਆ, ਚਰਨਜੀਤ ਚੰਨੀ ਜਿਹੜਾ ਕਿ ਕਹਿੰਦੇ ਸੀ ਮੈਂ ਗਰੀਬਾਂ ਦਾ ਮਸੀਹਾ, ਉਹ ਵੀ ਰਾਜ ਕਰਕੇ ਗਿਆ, ਤੇ ਭਗਵੰਤ ਮਾਨ ਹੁਣ ਰਾਜ ਕਰ ਰਹੇ ਹੈ। ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਲਈ ਇਹਨਾਂ ਤਿੰਨਾਂ ਪਾਰਟੀਆਂ ਦੇ ਵਿੱਚੋਂ ਕਿਹੜੀ ਪਾਰਟੀ ਨੇ ਕੀ ਕੀਤਾ?
ਤਿੰਨਾਂ ਨੇ ਡੱਕਾ ਨਹੀਂ ਕਰਿਆ। ਕਿਉਂ ਨਹੀਂ ਕਰਿਆ? ਇਹਨਾਂ ਦੀ ਕੀ ਟੈਗਲਾਈਨ ਸੀ ਪਹਿਲਾਂ ਜਦੋਂ ਇਹ ਆਏ ਨੇਗੇ ਵੀ ਬੇਅਦਬੀਆਂ ਦੋਸ਼ੀਆਂ ਨੂੰ ਕੁਝ ਘੰਟਿਆਂ ਲਈ ਕਿਹਾ ਸੀ ਅੰਦਰ ਕਰਾਂਗੇ, ਕੁਝ ਦਿਨਾਂ 'ਚ ਹੀ ਅਸੀਂ ਨਸ਼ਾ ਖਤਮ ਕਰਾਂਗੇ। ਨਾ ਇਹਨਾਂ ਤੋਂ ਕੱਖ ਨਹੀਂ ਹੋਇਆ। ਇਹਨਾਂ ਦੇ ਵੀ ਹੁਣ ਨਹੀਂ ਉੱਭਰ ਕੇ ਆ ਰਿਹਾ। ਇਹਨਾਂ ਦੇ ਰਾਜ 'ਚ ਵੀ ਕਿੰਨੀਆਂ ਬੇਅਦਬੀਆਂ ਹੋ ਗਈਆਂ। ਆਹ 5-4 ਦਿਨ ਪਹਿਲਾਂ ਵੀ ਹੋ ਕੇ ਹਟੀ ਹੈਗੀ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਬਲੇਡਾਂ ਨਾਲ ਵੱਢੇ ਗਏ ਨੇਗੇ। ਤੁਸੀਂ ਦੇਖਿਆ ਉਹ 5-7 ਦਿਨਾਂ ਪਹਿਲਾਂ, ਕਿਸੇ ਨੇ ਖੈਰ ਬਾਹਲਾ ਦਿਖਾਇਆ ਨਹੀਂ।
ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਐਜੂਕੇਸ਼ਨ ਦੀ, ਨੌਕਰੀਆਂ ਦੀ, ਕਿ ਸਰਕਾਰਾਂ ਆਉਂਦੀਆਂ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਕਹਿੰਦੀਆਂ ਕਿ ਅਸੀਂ ਰੋਜ਼ਗਾਰ ਦੇਵਾਂਗੇ। ਕੈਪਟਨ ਅਮਰਿੰਦਰ ਸਿੰਘ ਨੇ ਘਰ ਘਰ ਰੋਜ਼ਗਾਰ ਦੇਣ ਦੀ ਗੱਲ ਕਹੀ ਸੀ। ਮੈਂ ਨੌਜਵਾਨਾਂ ਨੂੰ ਪੁੱਛੂਆਂ ਕਿ ਕਿੰਨੀ ਕੁ ਕਾਰਗਰ ਸਿੱਧ ਹੋਈ?
ਜਮਾ ਕਾਰਗਰ ਸਿੱਧ ਨਹੀਂ ਵੀਰੇ। ਇੱਥੇ ਹੀ ਦੋ ਤਿੰਨ ਬੈਠੇ ਨੇ, ਇਹਨੇ ਵੀ ਬਾਹਰ ਜਾਣਾ, ਉਹ ਮੁੰਡੇ ਨੇ ਬਾਹਰ ਜਾਣਾ, ਇਹਨਾਂ ਦੀ ਪੁੱਛ ਲਓ ਵੀ ਕਿੰਨੀ ਕਾਰਗਰ ਸਿੱਧ ਹੋਈ।
ਕਿਉਂ ਬਾਈ ਜੀ, ਤੁਸੀਂ ਬਾਹਰ ਜਾ ਰਹੇ ਹੋ?
ਹਾਂਜੀ।
ਕੀ ਗੱਲ, ਪੰਜਾਬ ਦੇ ਵਿੱਚ ਨੌਕਰੀਆਂ ਮਿਲਦੀਆਂ ਨਹੀਂ?
ਨਹੀਂ ਮਿਲਦੀ ਬਾਹਰਲੇ ਸੂਬਿਆਂ ਨੂੰ ਦੇ,
ਕੈਪਟਨ ਤਾਂ ਕਹਿੰਦਾ ਸੀ ਮੈਂ ਘਰ ਘਰ ਰੋਜ਼ਗਾਰ ਦਿੱਤਾ, ਮਿਲਿਆ ਨਹੀਂ ਤੁਹਾਨੂੰ?
ਨਹੀਂ ਮਿਲਦੀ।
ਮੋਬਾਈਲ ਸਮਾਰਟਫੋਨ ਦਿੱਤੇ ਨਹੀਂ?
ਨਹੀਂ ਮਿਲਦੀ।
ਤੇ ਬਾਹਰ ਜਾਣ ਦਾ ਹੋਰ ਕਾਰਨ ਕੀ ਹੈ? ਪੰਜਾਬ ਦੀ ਤੁਹਾਨੂੰ ਸਿਸਟਮ ਨਹੀਂ ਪਸੰਦ ਹੈਗਾ, ਪੰਜਾਬ ਦਾ ਐਜੂਕੇਸ਼ਨ ਸਿਸਟਮ ਨਹੀਂ ਪਸੰਦ, ਜਾਂ ਨਸ਼ਿਆਂ ਦੀ ਭਰਮਾਰ ਹੈ, ਜਾਂ ਸਿਕਿਉਰਿਟੀ ਫੀਲ ਨਹੀਂ ਕਰਦੇ,
ਜ਼ਿਆਦਾਤਰ ਨੌਕਰੀਆਂ ਬਾਹਰਲੇ ਸੂਬਿਆਂ ਨੂੰ ਦੇ ਜਾਂਦੀਆਂ ਇਸੇ।
ਸਰਜੀਤ,
ਤਾਂ ਕਰਕੇ ਬਾਹਰ ਜਾ ਰਹੇ। ਹੁਣ ਆਪਾਂ ਗੱਲ ਕਰਾਂਗੇ ਖੇਤੀਬਾੜੀ ਬਾਰੇ। ਜਿਹੜਾ ਆਪਣਾ ਪ੍ਰਧਾਨ ਮੰਤਰੀ ਮੋਦੀ ਸਾਹਿਬ, ਉਹਨਾਂ ਨੇ ਤਿੰਨ ਖੇਤੀਬਾੜੀ ਕਾਲੇ ਕਾਨੂੰਨ ਸੀ ਜਿਹੜੇ ਬਣਾਏ, ਤਾਂ ਕਿਸਾਨ ਸਰਹੱਦਾਂ ਤੇ ਜਾ ਕੇ ਬਰੂਹਾਂ ਤੇ 378 ਦਿਨ ਦਾ ਜਿਹੜਾ ਧਰਨਾ ਉਹਨਾਂ ਨੇ ਦਿੱਤਾ, ਉੱਥੇ ਐਜੀਟੇਸ਼ਨ ਦਿੱਤਾ, ਨਾਅਰੇਬਾਜ਼ੀ ਕੀਤੀ, ਕਾਨਫਰੰਸਾਂ ਕੀਤੀਆਂ, ਤਾਂ ਉਹਨਾਂ ਧਰਨਿਆਂ ਦਾ ਸਰਕਾਰ ਨੇ ਮੁੱਲ ਪਾਇਆ ਜਾਂ ਕਾਨੂੰਨ ਵਾਕਈ ਰੱਦ ਹੋਏ ਜਾਂ ਹੋਲਡ ਕੀਤੇ ਹਨ?
ਇਹ ਤਾਂ ਹੋਲਡ ਹੀ ਕੀਤਾ ਜੀ। ਜੋ ਕੁਝ ਕਰਨਾ ਸਰਕਾਰ ਦਾ ਕਲੀਅਰ ਆ, ਉਹਨਾਂ ਨੇ ਕਰਨਾ ਗਾ। ਜਿਹੜੀ ਰਹਿ ਗਈ ਆਪਣੀਆਂ ਸਰਕਾਰਾਂ ਦੀ ਗੱਲ, ਉਹ ਦਿੱਲੀ ਦੇ ਅੰਡਰ ਹੀ ਨੇ। ਕੋਈ ਸਰਕਾਰ ਆਈ ਚੱਲੇ, ਚਾਹੇ ਆਪਾਂ ਉਹਨੂੰ ਅਕਾਲੀ ਦਲ ਦੀ ਕਹਿ ਦਈਏ, ਕਾਂਗਰਸ ਦੀ ਕਹਿ ਦਈਏ, ਜਿੰਨਾ ਚਿਰ ਇਹ ਦਿੱਲੀ ਦੇ ਅੰਡਰ ਚੱਲਣਗੀਆਂ ਓਨਾ ਚਿਰ ਆਪਣਾ ਕੋਈ ਹੱਲ ਨਹੀਂ ਹੋ ਸਕਦਾ। ਇਹ ਸਾਰਾ ਆਪਣੀਆਂ ਜ਼ਮੀਨਾਂ 'ਤੇ ਕਬਜ਼ਾ ਕਰਨ ਦੇ ਸਾਰਾ, ਇਹ ਬਹੁਤ ਚਿਰ ਨਹੀਂ ਜਾਂਦਾ, ਥੋੜ੍ਹੇ ਚਿਰ ਦੇ ਵਿੱਚ ਹੀ ਇਹ ਹੋ ਜਾਣਗੇ। ਸੈਲੋਆਂ ਦੇ ਵਿੱਚ ਦੇਖੋ, ਸੈਲੋ ਕਿੰਨੇ ਤਿਆਰ ਕਰਤੇ, ਰੇਲ ਗੱਡੀ ਦੀਆਂ ਲੀਹਾਂ ਉਹਨਾਂ ਦੇ ਵਿੱਚ ਦੀ ਕਰਤੀਆਂ। ਅਤੇ ਜਿਹੜੇ ਆਹ ਸੂਏ ਕਰੀ ਜਾਂਦੇ, ਆਪਾਂ ਨੂੰ ਚਾਅ ਚੜ੍ਹਿਆ ਪਿਆ ਵੀ ਸਰਕਾਰਾਂ ਪੱਕੇ ਕਰਦੀਆਂ, ਉਹਨਾਂ ਨੇ ਇਹ ਸੂਇਆਂ ਦਾ ਜਿਹੜਾ ਨਕਸ਼ਾ ਹੈਗਾ ਇਹ ਹੁਣ ਤਾਂ ਬਣਾਤਾ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਜਿਹੜਾ ਖੇਤੀਬਾੜੀ ਦਾ ਢਾਂਚਾ ਹੈਗਾ ਉਹ ਅਸੀਂ ਪਹਿਲਾਂ ਤਿਆਰ ਕਰ ਲਈਏ। ਪਹਿਲਾਂ ਉਹਨਾਂ ਨੇ ਗਲਤੀ ਕਰ ਲਈ ਵੀ ਕਾਨੂੰਨ ਲਿਆ ਕੇ, ਹੁਣ ਉਹਨਾਂ ਨੇ ਆਖਿਆ ਵੀ ਕਾਨੂੰਨਾਂ 'ਚ ਤਾਂ ਰੌਲਾ ਪੈ ਗਿਆ ਵੀ ਆਪਾਂ ਕਿਹੜਾ ਢਾਂਚਾ ਤਿਆਰ ਕਰ ਲਈਏ। ਆਉਣ ਵਾਲੇ 5-4 ਸਾਲਾਂ 'ਚ ਇਹ ਸਾਰਾ ਢਾਂਚਾ ਤਿਆਰ ਕਰ ਲੈਣਗੇ ਵੀ ਕਿਵੇਂ, ਕਿੱਥੋਂ, ਕਿੰਨੇ ਪਟੇ ਬਣਾਉਣੇ ਆ, ਕੀ ਬਾਹਰਲਾ ਸਿਸਟਮ ਕਰਕੇ ਜਦੋਂ ਖੇਤੀ ਸਾਰੀ ਉਹਨਾਂ ਦੇ ਅੰਡਰ ਆ ਗਈ ਤੇ ਬਹੁਤ ਜਲਦੀ ਇਹ ਕਬਜ਼ਾ ਕਰਨ ਨੂੰ ਕਰਨਗੇ ਪੰਜਾਬ ਖੇਤੀ 'ਤੇ।
ਪੰਜਾਬ ਸਰਕਾਰ ਦਾ ਇਹ ਬਿਆਨ ਹੈ ਪਿਛਲੇ ਦਿਨੀ, ਕਹਿੰਦੇ ਜਿਹੜੇ ਪ੍ਰਾਈਵੇਟ ਅਦਾਰੇ ਹੈ ਪੰਜਾਬ ਦੇ, ਜਿਹੜੇ ਸਰਕਾਰੀ ਅਦਾਰਿਆਂ ਨੂੰ ਛੱਡ ਕੇ, ਕਹਿੰਦੇ 5-7 ਰੁਪਏ ਕਿਲੋ ਜਿਹੜੀ ਕਣਕ ਦਾ ਭਾਅ ਵੱਧ ਦੇ ਰਹੇ। ਜਾਇਜ਼ ਗੱਲ?
ਇਹ ਤਾਂ ਹੀ ਚਾਹੇ 50 ਰੁਪਏ ਦੇ ਦੇਣ। ਪਹਿਲਾਂ ਜੰਮੂ 'ਚ ਸੇਬਾਂ ਦਾ ਦੇਖ ਲਓ ਵੀ ਕਿੰਨੇ ਰੇਟ ਤੇ ਚੱਕਦੇ ਹੁੰਦੇ ਸੀ, ਤੇ ਅੱਜ ਦੇਖ ਲਓ ਜਦੋਂ ਅਡਾਨੀਆਂ ਦੇ ਕੋਲੇ ਆ ਗਿਆ ਕਿੰਨੇ ਚੱਕਣਗੇ। ਤੇ ਇਹ ਤਾਂ ਸਰਕਾਰ ਨੇ ਜਦੋਂ ਖੇਤੀ ਖੋਹਣੀ ਆ, ਚਾਹੇ 100 ਰੁਪਈਆ ਵੱਧ ਦੇ ਦੇਣ, 5-7 ਦੀ ਤਾਂ ਗੱਲ ਹੀ ਕੋਈ ਨਹੀਂ। ਦੇ ਸਕਦੇ ਆਪਾਂ ਨੂੰ 2-4 ਸਾਲ ਇਹ, ਪਰ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਇਹਨਾਂ ਚੀਜ਼ਾਂ ਮਗਰ ਨਾ ਲੱਗੀਏ।
ਤੁਸੀਂ ਖੇਤੀਬਾੜੀ ਦੇ ਵਿੱਚ ਕੀ ਸੁਧਾਰ ਚਾਹੁੰਦੇ ਹੋ?
ਖੇਤੀਬਾੜੀ ਦੇ ਸੁਧਾਰ ਤਾਂ ਇਹੀ ਚਾਹੁੰਦੇ ਆ ਵੀ ਅਸੀਂ ਆਪਦੀ ਫਸਲ ਦੇ ਆਪ ਮੁੱਲ ਰੱਖੀਏ, ਸਾਨੂੰ ਕੋਈ ਦੂਜਾ ਆ ਕੇ ਦਿੱਲੀ ਤੋਂ ਸਾਡੇ ਮੁੱਲ ਨਾ ਤੈਅ ਕਰੇ। ਸਾਨੂੰ ਆਪਦੀ ਫਸਲਾਂ ਦਾ ਸਾਰੀਆਂ ਦੇ ਮੁੱਲ ਅਸੀਂ ਆਪ ਤੈਅ ਕਰ ਸਕੀਏ, ਫੇਰ ਹੀ ਸੁਧਾਰ ਹੋ ਸਕਦਾ, ਨਹੀਂ ਤਾਂ ਨਹੀਂ ਹੋ ਸਕਦਾ ਜੀ।
ਜਿਹੜੀ MSP ਹੈ, MSP ਦੇ ਲਈ ਉਦੋਂ ਵੀ ਗੱਲ ਚੱਲੀ ਸੀ, ਉਦੋਂ ਧਰਨਾ ਮਤਲਬ ਚੱਕ ਲਿਆ ਗਿਆ ਸੀਗਾ। MSP ਦੇ ਵਿੱਚ ਤੁਸੀਂ ਕੀ ਕੀ ਚਾਹੁੰਦੇ ਹੋ, ਕਿਹੜੀ ਕਿਹੜੀਆਂ ਫਸਲਾਂ ਹੋਣ, ਕੀ ਸਵਾਮੀਨਾਥਨ ਜਿਹੜੀ ਕਮਿਸ਼ਨ ਰਿਪੋਰਟ ਹੈ ਉਹ ਲਾਗੂ ਹੋਣੀ ਚਾਹੀਦੀ ਹੈ?
ਹਾਂਜੀ, ਉਹ ਲਾਗੂ ਹੋਣੀ ਚਾਹੀਦੀ ਆ, ਪਰ MSP ਮੂੰਗੀ ਤੇ ਦਿੱਤੀ ਹੋਈ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਕਿਸੇ ਨੂੰ ਮਿਲਦੀ ਹੋਊਗੀ। ਇਹਨਾਂ ਨੇ ਦੇਤੀ ਸੀ ਪਹਿਲਾਂ, ਕਹਿੰਦੇ ਆ ਵੀ ਅਸੀਂ 6 ਫਸਲਾਂ 'ਤੇ ਦਿੱਤੀ ਆ, ਵੀ ਬਸ ਇਕੱਲੇ ਕਣਕ ਤੇ ਝੋਨੇ 'ਤੇ ਹੀ ਜਿਹੜਾ ਮਿਲਦਾ ਉਹੀ ਮਿਲਦਾ, ਦੂਜੀਆਂ ਤੇ ਜਿਹੜੀਆਂ ਦਿੱਤੀ ਆ ਨਹੀਂ ਮਿਲਦੀ। ਮੂੰਗੀ ਵੀ ਲਾ ਲਓ 4000 ਨੂੰ ਵਿਕ ਰਹੀ ਆ, ਸਰ੍ਹੋਂ ਵੀ ਲਾ ਲਓ ਹੁਣ 4000 4500 ਨੂੰ, 6500 ਦਾ ਰੇਟ ਬੰਨਿਆ ਸੀ ਇਹਨਾਂ ਨੇ, ਤੇ ਕੋਈ ਨਹੀਂ ਵਿਕ ਰਹੀ ਇਹ।
ਕੀ ਮਤਲਬ ਸਰਕਾਰ ਤਾਂ ਇਹ ਗੱਲ ਕਹਿੰਦੀ ਹੈ, ਕਹਿੰਦੇ ਜਿਹੜੇ ਕਿਸਾਨ ਹੈ ਨਾ ਲਿਮਟਾਂ ਚੱਕ ਕੇ 10-10 15-15 ਲੱਖ ਦੀ ਮਸ਼ੀਨਰੀ ਲੈ ਲੈਂਦੇ ਆ ਤੇ ਬਾਅਦ ਦੇ ਵਿੱਚ ਕਹਿੰਦੇ ਸੁਸਾਈਡ ਕਰ ਲੈਂਦਾ ਕੋਈ ਫਾਂਸੀ, ਕੁਝ ਵੀ ਕਹਿ ਲਓ, ਫਾਹਾ ਲੈ ਲਿਆ ਸੌਰੀ। ਤਾਂ ਤੁਸੀਂ ਇਹਨੂੰ ਕਿੰਨਾ ਕੁ ਜਾਇਜ਼?
ਇਹ ਤਾਂ ਜੀ ਮੰਨੋ ਇਹਨਾਂ ਨੂੰ 5-7 ਲੱਖ ਤਾਂ ਜ਼ਿਆਦਾ ਆਉਂਦਾ ਕਿਸਾਨਾਂ ਦਾ ਦੀਂਦਾ ਹੈ ਨਾ। ਕਿਸਾਨ ਤਾਂ ਇੱਕ ਫਸਲ ਬੀਜਦਾ 5-7 ਲੱਖ ਰੁਪਇਆ ਲੈ ਕੇ, ਉਹਦੇ 10 ਕਿੱਲੇ ਨਹੀਂ ਪਤਾ ਸਾਰੀ ਮਰ ਜੇ, ਹੁਣ ਕਿੰਨਾ ਮਰਿਆ ਹਨਾ। ਪਰ ਜਿਹੜੇ ਕਰੋੜਾਂ ਅਰਬਾਂ ਰੁਪਇਆ ਲੈ ਕੇ ਗਏ ਨੇ, ਕਿੰਨੇ ਭੱਜ ਗਏ, ਉਹਨਾਂ ਨੇ ਤਾਂ ਮੈਨੂੰ ਲੱਗਦਾ ਵੀ ਇੱਕ ਅੱਧੇ ਬੰਦੇ ਦੀ ਸਾਰੇ ਕਿਸਾਨਾਂ ਦਾ ਕਰਜ਼ਾ ਹੋਊਗਾ। ਉਹਨਾਂ ਖਾਤਰ ਕਿਉਂ ਨਹੀਂ ਸਰਕਾਰਾਂ ਬੋਲਦੀਆਂ? ਸਾਨੂੰ ਤਾਂ ਕਹਿੰਦੇ ਆ ਵੀ ਚਲੋ ਕਰਜ਼ੇ ਲੈ ਕੇ ਆਪਾਂ ਖੁਦਕੁਸ਼ੀ, ਅਸੀਂ ਖੁਦਕੁਸ਼ੀ ਤਾਂ ਕਰ ਲੈਂਦੇ ਹਾਂ, ਜਿਹੜੇ ਕਰੋੜਾਂ ਲੈ ਕੇ ਭੱਜਣ ਨਾ ਉਹ ਖੁਦਕੁਸ਼ੀ ਕਰ ਲੈਣ, ਸਾਨੂੰ ਕੋਈ ਦੁੱਖ ਨਹੀਂ। ਉਹਨਾਂ ਨੂੰ ਲਾ ਲਓ ਕੁਛ ਕਹਿੰਦੀਆਂ ਵੀ ਨਹੀਂ, ਉਹ ਖੁਦਕੁਸ਼ੀ ਵੀ ਨਹੀਂ ਕਰਦੇ, ਉਹ ਮੌਜਾਂ ਨਾਲ ਬਾਹਰਲੇ ਦੇਸ਼ ਟੱਪ ਜਾਂਦੇ ਆ।
ਉਹ ਨਜ਼ਾਰੇ ਲੈਂਦੇ ਨੇ ਬਾਹਰ ਬੈਠੇ।
ਠੀਕ ਹੈ, ਹੁਣ ਬਲਜਿੰਦਰ ਸਿੰਘ ਨਾਲ ਗੱਲ ਕਰਾਂਗੇ ਕਿ ਜਿਹੜੇ ਪੰਜਾਬ ਦਾ ਯੂਥ ਹੈ, ਨੌਜਵਾਨ ਆ, ਜਿਹੜੀ ਪੰਜਾਬ ਦੀ ਕਰੀਮ ਹੈ, ਇੱਥੋਂ ਪੜ੍ਹ ਕੇ ਜਿਹੜਾ ਬਾਹਰਲੇ ਦੇਸ਼ ਜਾ ਰਹੀ ਹੈ, ਇੱਥੋਂ ਦਾ ਫਿਰ ਜਿਹੜਾ GDP ਥੱਲੇ ਜਾ ਰਹੀ ਹੈ ਤੇ ਬਾਹਰਲੇ ਦੇਸ਼ ਜਿਹੜੀ GDP up ਹੋ ਰਹੀ ਹੈ, ਕਿਉਂਕਿ ਇੱਥੋਂ 30-30 ਲੱਖ ਰੁਪਈਆ ਨਿਕਾਸ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੰਨੇ ਵੀ ਵੈਸਟਰਨ ਕੰਟਰੀ ਆ, ਵਿਦੇਸ਼ ਆ, ਉਹਨਾਂ ਨੂੰ ਜਿਹੜਾ ਜਾ ਰਿਹਾ ਹੈ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵਿਦੇਸ਼ਾਂ ਨੂੰ ਜਾਣ ਦਾ ਕਾਰਨ ਇਹੀ ਹੈ ਜੀ, ਇੱਥੇ ਪੜ੍ਹ ਕੇ ਨਾ ਤਾਂ ਨੌਕਰੀਆਂ ਮਿਲਦੀਆਂ। ਮੈਂ ਖੁਦ ਬੈਠਾ MSc chemistry ਕੀਤੀ ਹੋਈ ਹੈ, ਠੀਕ ਹੈ। ਪਹਿਲਾਂ ਤਾਂ ਇਹ ਹੈ ਵੀ ਪੜ੍ਹੋ, 37 ਸਾਲ ਤੱਕ ਉਡੀਕ ਕਰੋ ਨੌਕਰੀ ਦੀ। ਇੱਕ ਬੰਦਾ 144 ਨੰਬਰ ਲੈ ਕੇ ਵੀ ਰਹਿ ਜਾਂਦਾ, ਇੱਕ ਬੰਦਾ 85 ਨੰਬਰ ਲੈ ਕੇ ਵੀ ਨੌਕਰੀ 'ਤੇ ਲੱਗ ਜਾਂਦਾ, ਉੱਥੇ ਕੋਟਾ ਬੰਦ। ਠੀਕ ਹੈ, ਅਸੀਂ ਤਾਂ ਇਹ ਤਾਂ ਨਹੀਂ ਕਹਿੰਦੇ ਵੀ ਕੋਟਾ ਬੰਦ ਕਰੋ, ਪਰ ਸਾਰਿਆਂ ਨੂੰ ਹੱਕ ਤਾਂ ਬਰਾਬਰ ਦੇ ਰੱਖੋ।
ਖੁਦ ਰਹੇ ਹੋਏ ਆ, ਇੱਕ ਇੱਕ ਦੋ ਦੋ ਨੰਬਰਾਂ ਤੇ ਰਹੇ ਹੋਏ ਆ, 33 33 34 34 ਸਾਲ ਦੇ ਹੋ ਗਏ, 3-4 ਸਾਲ ਹੋਰ ਲਲਸਾ ਦੇ ਵਿੱਚ ਤੁਰਾਂਗੇ, ਉਦੋਂ ਬਾਅਦ ਕਿਸੇ ਕਿੱਤੇ ਜੋਗੇ ਨਹੀਂ ਰਹਿੰਦੇ, ਨਾ ਖੇਤੀ ਜੋਗੇ ਰਹੀਏ ਨਾ ਹੋਰ। ਐਦੂ ਤਾਂ ਚੰਗਾ ਪਲੱਸ 2 ਕਰਕੇ ਅਗਲਾ ਬਾਹਰ ਤਾਂ ਵਗ ਜਾਂਦਾ, ਕੰਮ ਹੀ ਕਰਨਾ, ਫਿਰ ਉੱਥੇ ਕੰਮ ਦਾ ਮੁੱਲ ਤਾਂ ਮਿਲਦਾ, ਇਸ ਕਰਕੇ ਬੱਚੇ ਬਾਹਰ ਜਾਈ ਜਾਂਦੇ ਆ। ਦੂਜਾ ਇਹ ਹੈ ਵੀ ਹੁਣ ਸਿਸਟਮ ਹੀ ਇਹ ਚੱਲ ਪਿਆ, ਜੇ ਹੁਣ ਇਹ ਤੁਸੀਂ ਗੱਲ ਕਰ ਲਓ, ਇੱਥੇ ਕੋਈ ਹੋਰ ਬਿਜ਼ਨਸ ਕਰ ਲਈਏ, ਹੋਰ ਬਿਜ਼ਨਸ ਦੀ ਬਜਾਏ ਕਿੰਨੇ ਆਈਲੈਟ ਸੈਂਟਰ ਨੇ, ਤਾਂ ਉਹ ਪ੍ਰੈਫਰੀ ਹੈ, ਕਿਉਂਕਿ ਬੱਚਿਆਂ ਨੇ ਪਲੱਸ 2 ਕਰਨ ਤੋਂ ਬਾਅਦ ਮਾਈਂਡ ਵਾਸ਼ ਹੀ ਇਹ ਹੋ ਚੁੱਕਿਆ ਵੀ ਅਸੀਂ ਕਰਨਾ ਕੀ ਹੈ। ਸਾਡੇ ਬੱਚੇ ਨੇ ਪਲੱਸ 2 ਕੀਤੀ ਹੈ ਜੀ ਬਾਹਰ, ਜਿਹਨੇ ਨਹੀਂ ਵੀ ਕੀਤੀ ਉਹ ਕੁੜੀ ਭਾਲਦਾ, ਆਈਲੈਟਸ ਕੀਤੀ ਵਾਲੀ ਪੱਲੋਂ ਪੈਸੇ ਲਾਉਂਦਾ, 20-25 ਲੱਖ ਰੁਪਈਆ ਲਾਉਂਦਾ, ਉਹ ਵੀ ਬਾਹਰ ਤੋਰਦਾ। ਕੋਈ ਤਾਂ ਕਾਰਨ ਹੈਗਾ, ਅਗਲਾ ਕਮਲਾ ਥੋੜ੍ਹੀ ਹੈ, ਜਿਹਦੇ ਕੋਲ ਕਿੱਲਾ ਬਣਦਾ ਵੇਚ ਕੇ ਉਹ ਵੀ ਬਾਹਰ ਭੇਜਦਾ। ਗੱਲ ਕਰ ਫਾਹੇ ਟੰਗੇ ਹੋਏ ਆ, ਕੋਈ ਸਰਕਾਰ ਕੋਈ ਐਸੀ ਪਾਲਿਸੀ ਨਹੀਂ ਬਣਾ ਰਹੇ। ਪਹਿਲੀ ਗੱਲ ਤਾਂ ਪਾਲਿਸੀ ਇਹ ਬਣਾਉਣਾ, ਜੇ ਬੱਚੇ ਨੇ ਪਲੱਸ 2 ਕਰ ਲਈ, ਉਹ ਤੋਂ ਬਾਅਦ ਗ੍ਰੈਜੂਏਸ਼ਨ ਕਰਨੀ ਹੈ, ਗ੍ਰੈਜੂਏਸ਼ਨ ਦੇ ਲਈ ਇੱਕ ਟੈਸਟ ਹੀ ਐਸਾ ਰੱਖ ਦੇਣ ਵੀ ਜੇ ਤਾਂ ਉਹ ਪਾਸ ਕਰ ਗਿਆ ਤਾਂ ਨੌਕਰੀ ਤੇ ਲੱਗ ਜੂ ਸਿੱਧਾ ਹੀ, ਜੇ ਨਹੀਂ ਪਾਸ ਕਰਦਾ ਉਹ ਆਪਦਾ ਹੋਰ ਕਿੱਤਾ ਦੇਖ ਲਿਓ। ਉਹ ਇੰਨੇ ਸਾਲ ਲਲਸਾ ਦੇ ਵਿੱਚ ਤਾਂ ਨਾ ਰਹੇ ਵੀ 37 ਸਾਲ ਤੱਕ ਉਹ ਝਵਾਕੇ ਖਾਈ ਜਾਵੇ ਤੇ ਮਗਰੋਂ 37 ਸਾਲ ਤੋਂ ਬਾਅਦ ਅੱਧਾ ਬੁੜਾ ਹੋ ਜਾਵੇ।
ਜਿਹੜਾ ਕੋਟੇ ਦੀ ਤੁਸੀਂ ਗੱਲ ਕਰਦੇ ਹੋ, ਕੈਟਾਗਰੀ ਬੇਸਡ ਆਪਣੀ ਕੈਟਾਗਰੀ ਬੇਸਡ ਨੂੰ ਛੱਡ ਕੇ ਜੇ ਕੋਟਾ ਇਕਨੋਮਿਕਲੀ ਬੇਸਡ ਹੋਵੇ, ਚਾਹੇ ਕੈਟਾਗਰੀ ਜਿਹੜੀ ਮਰਜ਼ੀ ਹੋਵੇ, ਮਤਲਬ ਆਰਥਿਕ ਲੈਵਲ ਦੇਖਿਆ ਜਾਵੇ, ਉਹਨੂੰ ਕਿਵੇਂ ਦੇਖਦੇ?
ਆਰਥਿਕ ਲੈਵਲ ਦੇ ਵਿੱਚ ਇਹ ਹੈ ਜੀ, ਮਿਹਨਤ ਤਾਂ ਹਰ ਕੋਈ ਬਰਾਬਰ ਹੀ ਕਰਦਾ, ਭੱਜਦਿਆਂ ਨੂੰ ਬਣ ਤਾਂ ਇੱਕੋ ਜਿਹੇ ਆ। ਜੇ ਆਪਾਂ ਇਹ ਗੱਲ ਕਹਿ ਦਈਏ, ਮੰਨ ਲਿਆ ਵੀ ਚਲੋ ਇੱਕ 10-15 ਕਿੱਲਿਆਂ ਦਾ ਮਾਲਕ ਹੈ, ਉਹਨੂੰ ਇਕਨੋਮਿਕਲੀ ਉਹ ਸਹੂਲਤਾਂ ਹੈਗੀਆਂ ਨੇ, ਪਰ ਅੱਜ ਕੱਲ੍ਹ ਤਾਂ ਸਭ ਕੁਛ ਇੱਕ ਬਰਾਬਰ ਹੋਇਆ ਪਿਆ।
ਹਰਜੀਤ, ਤਿੰਨ ਬਰਗਰ ਬਣਾਉਣੇ ਪੁੱਤ।
ਇਹ ਨਹੀਂ ਕਿ ਇਕਨੋਮਿਕਲੀ ਕੋਈ ਪੜ੍ਹ ਸਕਦਾ, ਸਹੂਲਤਾਂ ਹੈਗੀਆਂ ਨੇ। ਜੇ ਆਪਾਂ ਕਹਿ ਦਈਏ ਸਰਕਾਰੀ ਸਕੂਲਾਂ ਦੇ ਵਿੱਚ ਹੈ, ਸਰਕਾਰੀ ਸਕੂਲਾਂ ਦਾ ਮੰਦਾ ਹਾਲ ਹੈ। ਉਹ ਮੰਦਾ ਹਾਲ ਕਰਿਆ ਕਿਹਨੇ? ਸਰਕਾਰ ਨੇ। ਫਿਰ ਸਰਕਾਰ ਉਸ ਲੈਵਲ ਨੂੰ ਉੱਪਰ ਚੱਕੇ। ਇਹ ਤਾਂ ਨਹੀਂ ਵੀ ਜਿਹੜੇ ਕੋਈ ਆਮ ਤੌਰ ਤੇ ਕੋਈ ਇਹ ਤਾਂ ਸਾਰੇ ਇੱਕ ਬਰਾਬਰ ਤਾਂ ਨਹੀਂ ਹੁੰਦੇ, ਕੋਈ ਚੰਗੇ ਘਰ ਦਾ, ਕੋਈ ਮਾੜੇ ਘਰ ਦਾ। ਉਹ ਸਰਕਾਰ ਨੂੰ ਚਾਹੀਦਾ, ਸਰਕਾਰ ਸਰਕਾਰੀ ਸਕੂਲਾਂ ਦਾ ਲੈਵਲ ਉੱਚਾ ਚੱਕਦੇ, ਸਾਰੇ ਉੱਥੇ ਪੜ੍ਹਨਗੇ, ਕਿਉਂ ਪ੍ਰਾਈਵੇਟ ਸਕੂਲਾਂ ਜਾਣਗੇ? ਪ੍ਰਾਈਵੇਟ ਸਕੂਲ ਆ 40 40 45 45 ਹਜ਼ਾਰ ਰੁਪਈਆ ਫੀਸਾਂ ਜਵਾਕਾਂ ਤੋਂ ਖੱਟ ਰਹੇ ਨੇ, ਕੋਈ ਲੱਖ ਰੁਪਈਆ ਲੈ ਰਹੇ ਆ। ਅੱਛਾ, ਜਿੰਨੀ ਕੁ ਕਿਸੇ ਦੀ ਪਰੋਖੋ ਹੈ, ਉਹ ਹਰੇਕ ਦੇ ਅੰਦਰ ਹਉਮੈ ਹੈ ਵੀ ਮੈਂ ਤਾਂ ਉਦੋਂ ਵੱਡੇ ਸਕੂਲ ਦੇ ਵਿੱਚ ਲਾਉਣਾ। ਕੋਈ 100 ਰੁਪਈਏ ਦਾ ਬੁੱਕਾਂ ਦਾ ਸੈੱਟ ਹੈ, ਕੋਈ 150 ਦਾ, 500-500 ਦਾ ਸੈੱਟ ਲਾਈ ਜਾਂਦੇ ਆ। ਬਾਹਲੀ ਗੱਲ ਕੀ ਵੀ ਜਰਾਬਾਂ 'ਚੋਂ ਵੀ ਪੈਸੇ ਕਮਾਉਂਦੇ ਆ ਹੈਂ, ਉਹ ਇੰਨਾ ਘੱਟਾ। ਫਿਰ ਜੇ ਸਰਕਾਰੀ ਸਕੂਲਾਂ ਨੂੰ ਇੱਕ ਪਾਸੇ ਤਾਂ ਇਹ ਕਹਿੰਦੇ ਅਸੀਂ ਇਹ ਮਾਨਤਾ ਰੱਦ ਕਰ ਦਿਆਂਗੇ, ਬੰਦ ਕਿਵੇਂ ਕਰਨਗੇ ਸਰਕਾਰੀ ਸਕੂਲ? ਤੋਂ ਵੱਧ ਸਰਕਾਰੀ ਸਕੂਲ ਤਾਂ ਇਹਨਾਂ ਲੀਡਰਾਂ ਦੀ।
ਕਿਤੇ ਕਰਿਕੂਲਮ ਜਿਹੜਾ ਹੈਗਾ ਆਪਣਾ ਸਿਲੇਬਸ, ਪਾਠਕ੍ਰਮ ਕਹਿੰਦੇ ਜਿਹਨੂੰ ਆਪਾਂ, ਉਹ ਤੋਂ ਨੁਕਸ ਤਾਂ ਨਹੀਂ ਕਿਤੇ?
ਕਰਿਕੂਲਮ ਦੇ ਵਿੱਚ ਨੁਕਸ ਹੈਗਾ ਜੀ। ਪਹਿਲਾਂ ਤਾਂ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਕਰੀਏ ਕਿ ਇਹ ਜੋ ਆਪਣੀ 12ਵੀਂ ਜਮਾਤ ਦਾ ਇਤਿਹਾਸ ਬਦਲਣ ਨੂੰ ਫਿਰਦੇ ਸੀ, ਉਹ ਹਾਲ ਤੱਕ ਨਾ ਤਾਂ ਬੁੱਕ ਦੇ ਵਿੱਚ ਸੁਧਾਰ ਹੋਇਆ ਤੇ ਨਾ ਹੀ ਇਤਿਹਾਸ ਦੇ ਵਿੱਚ ਸੁਧਾਰ ਹੋਇਆ।
ਵੀਰੇ।
ਦੂਜਾ, ਬੱਚੇ ਸਾਡੇ ਇੱਥੇ ਜਿਹੜਾ ਲੋ ਲੈਵਲ ਦਾ ਬੱਚਾ ਬਾਹਰ ਜਾ ਕੇ ਉਹ ਟੌਪ ਕਰ ਜਾਂਦਾ, ਕਾਰਨ ਸਾਡੇ ਪ੍ਰੈਕਟੀਕਲ ਵਰਕ ਨਹੀਂ ਹੋ ਰਿਹਾ, ਸਾਡੇ ਥਿਉਰੀ ਤੇ ਜ਼ੋਰ ਦੇ ਰਹੇ ਆ, ਰੱਟੇ ਤੇ ਜ਼ੋਰ ਦੇ ਰੱਖੇ ਆ। ਬੱਚਾ ਰੱਟੇ ਮਾਰੀ ਜਾਂਦਾ, ਦਿਮਾਗ ਫੇਲ ਹੋਈ ਜਾਂਦਾ। ਮੇਰਾ ਬੇਟਾ ਖੁਦ ਜਿੱਦੇ ਡੇਲੀ ਸਕੂਲ ਜਾਣ ਤੋਂ ਪਹਿਲਾਂ ਉਹ ਰੋ ਕੇ ਸਕੂਲ ਜਾਂਦਾ, ਕਾਰਨ ਉਹ ਮੈਡਮਾਂ ਤੋਂ ਡਰਦਾ, ਪ੍ਰੈਸ਼ਰ ਹੀ ਇੰਨਾ ਜ਼ਿਆਦਾ ਉਹਦਾ, ਇੰਨਾ ਜ਼ਿਆਦਾ ਹੋਮਵਰਕ ਹੈ, ਇੰਨਾ ਜ਼ਿਆਦਾ ਵਰਕ ਹੈ, ਜਿਹੜਾ ਅਸੀਂ ਡੇਲੀ ਉਹਨੂੰ ਕਰਾਉਂਦੇ ਹਾਂ, ਸਾਨੂੰ ਪਤਾ ਮਾੜਾ ਧੀੜਾ ਬੰਦਾ ਉਹ ਕੰਮ ਨਹੀਂ ਕਰਦਾ। ਜੇ ਇਹਨਾਂ ਨੇ ਕੋਈ NCERT ਹੈ, SCERT ਹੈ, ਇੱਕ ਨਿਰਧਾਰਤ ਸਿਲੇਬਸ ਹੋਵੇ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਉਹੀ ਚੱਲਣਾ ਚਾਹੀਦਾ। ਇਹ ਨਹੀਂ ਕਿ 8ਵੀਂ ਤੋਂ ਜਮਾਤ ਤੋਂ ਨੀਚੇ ਹੈ ਜਿਹੜਾ, ਕੋਈ ਕਿਸੇ ਨੇ ਕੋਈ ਯੂਜ਼ ਕਰ ਰੱਖਿਆ, ਕੋਈ ਕਿਸੇ ਨੇ ਕੋਈ, ਨਾ ਉਹਦੀ ਕੋਈ ਵੈਲਿਊ ਹੈ, ਨਾ ਉਹਦੀ ਕੋਈ ਹੋਰ ਹੈ, ਨਾ ਉਹ ਟੈਸਟਾਂ ਦੇ ਆਧਾਰ 'ਤੇ। ਤੇ ਜਿਹੜੇ ਟੈਸਟ ਲੈਣੇ ਆ, ਸਰਕਾਰੀ ਨੌਕਰੀ ਲਈ ਟੈਸਟ ਲੈਣੇ ਆ, ਉਹ ਦੱਸਿਆ ਤਾਂ ਸੀ ਖੁਦ ਭਗਵੰਤ ਮਾਨ ਨੇ ਕਿਹਾ ਸੀ ਅੱਗੇ ਲੱਗਣਾ ਤਾਂ ਡਾਕ ਹੀ ਹੈ, ਪੁੱਛੀ ਜਾਣਗੇ ਚੱਲਦੀ ਰਹੂਗੀ। ਉਹ ਫਿਰ ਗੱਲ ਸਹੀ ਹੈ, ਜੇ ਆਪ ਕਹੇ ਤਾਂ ਫਿਰ ਸੁਧਾਰੋ ਵੀ ਉਹਨੂੰ, ਕਰੀਕਲਮ ਦੇ ਵਿੱਚ ਵੀ ਸੁਧਾਰ ਹੋਣਾ ਚਾਹੀਦਾ।
ਜੀ। ਇੱਕ ਨਸ਼ਿਆਂ ਦੀ ਜਿਹੜੀ ਭਰਮਾਰ ਨੂੰ ਲੈ ਕੇ ਮਾਨਸਾ ਜ਼ਿਲ੍ਹੇ ਦਾ ਇੱਕ ਨੌਜਵਾਨ ਉੱਠਿਆ ਪਰਮਿੰਦਰ ਝੋਟਾ, ਉਹਦੇ ਨਸ਼ਿਆਂ ਨੂੰ ਬੰਦ ਕਰਨ ਦੇ ਲਈ ਜਾਂ ਜਿੰਨੇ ਕੈਮਿਸਟ, ਮੈਡੀਕਲ ਕੈਮਿਸਟ ਸੀਗੇ ਉਹਨਾਂ ਨੂੰ ਉਹਨੇ ਬਹੁਤੇ ਬੰਦ ਵੀ ਕਰਾਏ, ਉਹਦੇ ਪਰਚੇ ਵੀ ਹੋਏ ਆ, ਉਹਦੀ ਕਾਰਗੁਜ਼ਾਰੀ ਤੁਸੀਂ ਕਿਵੇਂ ਦੇਖਦੇ? ਹਾਂਜੀ,
ਨਸ਼ਿਆਂ ਨੂੰ ਲੈ ਕੇ ਜੋ ਆਪਣਾ ਪਰਮਿੰਦਰ ਝੋਟਾ, ਪਰਮਿੰਦਰ ਝੋਟੇ ਤੋਂ ਪਹਿਲਾਂ ਦੱਸਦਾ ਇਹ ਬਾਈ ਤੋਂ ਅੱਗੇ ਇਹਦੀ ਵੀ ਮਗਰੀ ਆਉਂਦੇ ਹੈਗੇ। ਆਪਣਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਇਆ ਸੀਗਾ, ਉਹਨੇ ਆ ਕੇ ਨੌਜਵਾਨਾਂ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢਣ ਲਈ ਖਾਲਸਾ ਵਹੀਰ ਚਲਾਈ ਸੀ, ਜਿਸ ਦੇ ਤਹਿਤ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਸੀਗਾ ਤੇ ਜੋ ਆਪਣੇ ਖਾਲਸਾ ਪੰਥ ਬਾਰੇ, ਖਾਲਸਾ ਰਾਜ ਬਾਰੇ ਜੋ ਗੱਲਾਂ ਕਰਦਾ ਸੀ, ਜੋ ਆਪਣੀ ਗੁਲਾਮੀ ਦੀ ਗੱਲ ਕਰਦਾ ਸੀਗਾ, ਜੋ ਅੱਜ ਗੱਲਾਂ ਸੱਚੀਆਂ ਸਾਬਤ ਹੋ ਰਹੀਆਂ ਨੇ। ਜੋ ਨਸ਼ੇ ਦੀ ਦਲਦਲ ਵਿੱਚੋਂ ਮੈਂ ਆਪਣੇ ਜਥੇ ਦੀ ਗੱਲ ਕਰ ਸਕਦਾ, ਤੁਹਾਨੂੰ 40 ਤੋਂ 45 ਸਿੰਘਾਂ ਨੂੰ ਮਿਲਾ ਸਕਦਾਗਾ ਜੋ ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਧਸੇ ਹੋਏ ਸੀਗੇ ਵੀ ਨਾ ਕਿਸੇ ਸਰਕਾਰ, ਨਾ ਕਿਸੇ ਆਪਦੇ ਪਰਿਵਾਰਾਂ ਦੇ, ਕਿਸੇ ਦੇ ਵੱਸ ਦਾ ਰੋਗ ਨਹੀਂ ਸੀ ਉਹਨਾਂ ਨੂੰ ਬਾਹਰ ਕੱਢਣਾ। ਸਾਰੇ ਹੀ ਖਾਲਸਾ ਵਹੀਰ ਦੇ ਵਿੱਚੋਂ ਅੱਜ ਬਾਣੇ ਤੇ ਬਾਣੀ ਦੇ ਧਾਰਨੀ ਨੇ। ਉਹ ਦੇਣ ਗੀ ਭਾਈ ਅੰਮ੍ਰਿਤਪਾਲ ਸਿੰਘ, ਬਾਈ ਦੀਪ ਸਿੱਧੂ ਦੀ। ਉਦੋਂ ਬਾਅਦ ਆ ਜਾਂਦੇ ਆਪਾਂ ਪਰਮਿੰਦਰ ਝੋਟੇ ਤੇ। ਉਦੋਂ ਬਾਅਦ ਫਿਰ ਪਰਮਿੰਦਰ ਝੋਟੇ ਨੇ ਆ ਕੇ ਨਸ਼ਿਆਂ ਨੂੰ ਠੱਲ ਪਾਉਣੀ ਚਾਹੀ, ਤਾਂ ਇਹਨਾਂ ਤੇ ਦੇਖੋ ਪਰਮਿੰਦਰ ਝੋਟੇ ਤੇ ਕਿੰਨੇ ਪਰਚੇ ਕਰੇ। ਉਹਨਾਂ ਨੂੰ ਤਾਂ ਕਾਲੇ ਪਾਣੀ ਤੋਰਿਆ ਗਾ, ਇਹਨਾਂ ਨੂੰ ਚੱਲ ਇੱਥੇ ਨੇੜੇ ਹੀ ਸਾਰ ਦਿੰਦੇ ਨੇ। ਜੇ ਇਹ ਨਾਲ ਇਹ ਵੀ ਜਿਵੇਂ ਹੁਣ ਸਿੱਖੀ ਦੀ ਗੱਲ ਕਰਦਾ, ਉਦੋਂ ਥੋੜੀ ਜ਼ਿਆਦਾ ਕਰਨ ਲੱਗ ਜੂ, ਗਾਰੰਟੀ ਹੈ ਇਹ ਵੀ ਡਿਬਰੂਗੜ੍ਹ ਹੀ ਹੋਊਗਾ।
ਠੀਕ ਹੈ ਜੀ। ਹੁਣ ਗੱਲ ਕਰਦੇ ਤੁਹਾਡੇ ਪਿੰਡ ਬਾਰੇ। ਆਪਾਂ ਖੜੇ ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਉੱਡਤ ਭਗਤ ਰਾਮ, ਜਿਹਦਾ ਵਿਧਾਨ ਸਭਾ ਹਲਕਾ ਸਰਦੂਲਗੜ੍ਹ।
ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵਿਚਾਲੇ ਆ ਵੀ ਇਸੇ ਲੜੀ ਦੇ ਤਹਿਤ ਜਿਹੜੀ ਆ ਪਿਛਲੇ 8 ਤਰੀਕ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੇ ਚੇਤਨਾ ਮਾਰਚ ਨਾਂ ਦਾ ਇੱਕ ਇੱਥੋਂ ਲੈ ਕੇ ਅੰਮ੍ਰਿਤਸਰ ਪਹੁੰਚਣਾ ਸੀਗਾ 3 ਦਿਨਾਂ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ 8 ਦਿਨ ਜੇਲ੍ਹ ਭੇਜਿਆ ਗਿਆ।
ਜੀ ਜੀ ਜੀ
ਮੈਂ ਵੀਡੀਓ ਪਾਈ ਉਹਨਾਂ ਦੀ ਤੇ ਮੈਂ ਸੰਗਤ ਨੂੰ ਦਮਦਮਾ ਸਾਹਿਬ ਪਹੁੰਚਣ ਲਈ ਅਪੀਲ ਕੀਤੀ।
ਤਾਂ 7 ਤਰੀਕ ਨੂੰ ਰਾਤ ਨੂੰ 8:30 ਵਜੇ ਘੱਟੋ ਘੱਟ 80 ਤੇ 100 ਜਣੇ ਦੇ ਕਰੀਬ ਪੁਲਿਸ ਵਾਲੇ ਮੇਰੀਆਂ ਕੰਧਾਂ ਟੱਪ ਕੇ ਘਰੇ ਵੜੇ ਨੇਗੇ। ਉਹਦੇ ਵਿੱਚੋਂ ਕਿਸੇ ਨੇ ਕੋਈ ਸਮਾਜ ਸੇਵੀ ਨੇ ਕਿਸੇ ਨੇ ਕੋਈ ਆਵਾਜ਼ ਨਹੀਂ ਚੱਕੀ, ਸਿਰਫ ਪਰਮਿੰਦਰ ਝੋਟੇ ਦੇ ਸੀਰੀ ਢਿੱਲੋਂ ਨੇ ਵੀਡੀਓ ਪਾਈ ਸੀ। ਤੀਜੇ ਬੰਦੇ ਨੇ ਗੱਲ ਵੀ ਨਹੀਂ ਕਰੀ ਵੀ ਇੰਨੀ ਪੁਲਿਸ ਉਹਨਾਂ ਦੇ ਘਰੇ ਰਾਤ ਨੂੰ ਆਈ ਕਰਨ ਕੀ ਸੀ। ਇਹ ਦੇਖ ਲਓ ਪ੍ਰਸ਼ਾਸਨ ਦੀ ਇਹ ਨਲਾਇਕੀ ਹੈਗੀ। ਸਰਕਾਰਾਂ ਇਹ ਜਵਾਬ ਚਾਹੀਦਾ ਸਾਨੂੰ ਵੀ ਮੇਰੇ ਬੱਚੇ ਤੱਕ ਦੇ ਕਾਲਰ ਫੜੇ ਗਏ ਨੇਗੇ, ਮੇਰੀ ਘਰ ਵਾਲੀ ਨੂੰ ਧਮਕਾਇਆ ਗਿਆ ਗਾ, ਧੱਕੋ ਮੁੱਕੀ ਹੋਏ ਨੇ, ਵੀਡੀਓ ਸਾਡੇ ਕੋਲੇ ਪਈਆਂ ਨੇ ਵੀ ਪ੍ਰਸ਼ਾਸਨ ਐਡੀ ਗੁੰਡਾਗਰਦੀ ਕਰਕੇ ਗਿਆ, ਰਹੇ ਰੱਬ ਦਾ ਨਾਂ, ਰਾਤ ਨੂੰ 8:30 9 ਵਜੇ ਦੇ ਕਰੀਬ ਤੇ ਇਹੋ ਜਿਹਾ ਕੁਛ ਕਰਕੇ ਗਿਆ ਗਾ। ਕੀ ਇਹਨਾਂ ਤੋਂ ਉਮੀਦ ਕਰ ਸਕਦੇ ਆਪਾਂ?
ਇਹ ਸਰਕਾਰ ਦੇ
ਇੱਕ ਮਿੰਟ, ਇੱਕ ਮਿੰਟ।
ਵਿੱਚ ਅਸੀਂ 2014 ਤੋਂ ਤੁਰੇ ਸੀ ਆਮ ਆਦਮੀ ਪਾਰਟੀ ਦੇ ਨਾਲ। ਪਿਛਲੀ ਵਾਰ ਮੈਂ ਸਰਬਸੰਮਤੀ ਦੇ ਨਾਲ ਮੈਂਬਰ ਵੀ ਆਮ ਆਦਮੀ ਪਾਰਟੀ ਕਰਾਂ, ਪਰ ਮੈਨੂੰ ਸ਼ਰਮ ਆਉਂਦੀ ਆ ਵੀ ਮੈਂ ਕਦੇ ਮੈਨੂੰ ਲੋਕ ਇਹ ਮਿਹਣਾ ਹੀ ਮਾਰਿਆ ਕਰਨਗੇ ਵੀ ਯਾਰ ਤੂੰ ਆਮ ਆਦਮੀ ਪਾਰਟੀ ਦੇ ਨਾਲ ਸੀ। ਵੀ ਪਹਿਲੀ ਸਰਕਾਰ ਹੋਈ ਆ ਜਿਹੜੀ ਨੇ ਪਿਛਲੇ ਸਾਲ ਵੀ ਵਿਸਾਖੀ ਦੇ ਉੱਤੇ ਦਫਾ 144 ਦੀ ਧਾਰਾ ਲਾਈ ਸੀ, ਜਿਹੜੀ ਔਰੰਗਜ਼ੇਬ ਤੇ ਹੋਰ ਕਿੰਨੇ ਰਾਜ ਰਹਿ ਗਏ ਆਪਣੇ ਤਖਤਾਂ ਤੇ, ਇਹੋ ਜਿਹੀ ਗੱਲ ਨਹੀਂ ਹੋਈ ਸੀ। ਤਾਂ ਹੁਣ ਫੇਰ ਜੇ ਵਿਸਾਖੀ ਦੇ ਲਾਗੇ ਗੱਲ ਹੋਈ ਤਾਂ ਵੀ ਚੇਤਨਾ ਮਾਰਚ ਦੀ ਹੋਈ, ਇਹਨਾਂ ਨੇ ਫੇਰ ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਚੱਕ ਕੇ ਡਿਬਰੂਗੜ੍ਹ ਚੱਕ ਕੇ 7 ਦਿਨ ਜੇਲ੍ਹ ਦੇ ਵਿੱਚ 751 ਦੇ ਲਵਾਏ ਨੇ, ਹਨਾ। ਜਿਹੜੇ ਅਸੀਂ ਵੀ ਨਾਲ ਹੁਣ ਤੁਰਨ ਵਾਲੇ ਸੇਵਕ ਬੰਦੇ ਆ, ਤਾਂ ਸਾਨੂੰ ਵੀ ਪੁਲਿਸ ਪ੍ਰਸ਼ਾਸਨ ਵੀ ਲਾ ਲਓ ਤੰਗ ਕਰਦਾ। ਪਰ ਇਹ ਨਾ ਜਾਣਨ, ਭਗਵੰਤ ਮਾਨ ਕਹਿੰਦਾ ਹੁੰਦਾ ਵੀ ਸਵਾਲ ਪੁੱਛੋ, ਹਨਾ, ਤੇ ਹੁਣ ਆਪਦੀ ਤਿਆਰੀ ਕਰਕੇ ਆਉਣ, ਤੇ ਸਵਾਲ ਸਾਡੇ ਕੋਲੇ ਬਹੁਤ ਨੇ। ਤੇ ਨਾ ਹੀ ਅਸੀਂ ਇਹ ਨਹੀਂ ਕਹਿ ਸਕਦੇ ਵੀ ਵਿੱਚ ਤਾਂ ਬੋਲ ਪੈਂਦੇ ਨੇ ਵੀ ਯਾਰ ਤੁਸੀਂ ਨਹੀਂ ਬੋਲੋ ਨਾ ਦੂਜੇ ਪਾਰਟੀਆਂ ਵਾਲਿਆਂ ਨੂੰ ਜੇ ਸਵਾਲ ਪੁੱਛਦੇ। ਜਿਵੇਂ ਅਸੀਂ ਅਕਾਲੀ ਦਲ ਦੇ ਹਰਸਿਮਰਤ ਨੂੰ ਪੁੱਛਿਆ ਜੀ, ਉਹਨਾਂ ਨੇ ਆਖਿਆ ਵੀ ਬੰਦੀ ਸਿੰਘ ਨੂੰ ਅਸੀਂ ਛੁਡਾਵਾਂਗੇ। ਸਿਰਫ ਮੈਂ ਇਹ ਗੱਲ ਕਹੀ ਸੀ ਵੀ 25 ਸਾਲ ਤੁਹਾਡੀ ਸਰਕਾਰ ਰਹੀ ਆ, ਵੀ ਪਹਿਲਾਂ ਤੁਸੀਂ ਕਿੱਥੇ ਸੀ? ਚਲੋ ਪ੍ਰਸ਼ਾਸਨ ਨੇ ਰੌਲਾ ਪਾਤਾ, ਜਿਹੜੇ ਪਿੰਡ ਵਾਲੇ ਹੁੰਦੇ ਆ ਚਲੋ ਉਹਨਾਂ ਨੇ ਕੁਛ, ਜਿਹੜੇ ਹੁੰਦੇ ਆ ਸ਼ੁਭ ਚਿੰਤਕ ਸਰਕਾਰ ਦੇ, ਉਹਨਾਂ ਨੇ ਕਹਿਤਾ, ਚਲੋ ਇਹ ਚੁੱਪ ਕਰ ਗਏ।
ਬੜਾ ਚੌਧਰੀ ਗੱਲ ਤੇ
ਪਰ ਝਾੜੂ ਵਾਲਿਆਂ ਖਾਤਰ ਅਸੀਂ ਸਪੈਸ਼ਲ ਕਹਿੰਦੇ ਆ ਵੀ ਹੁਣ ਸਾਡੇ ਨਾਲ ਪਿੰਡ ਨਾਲ ਤਾਂ ਹੈ, ਕੋਈ ਵਿਰੋਧ ਵਾਲਾ ਨਹੀਂ ਮੂਹਰੇ, ਕਿਉਂਕਿ ਝਾੜੂ ਦੇ ਵਿੱਚ ਅਸੀਂ ਖੁਦ ਸੀ, ਮੈਂ ਖੁਦ ਮੈਂਬਰ ਹਾਂ। ਤੇ ਹੁਣ ਆਪਦੀ ਤਿਆਰੀ ਕਰਕੇ ਆਉਣ ਖੁੱਡੀਆਂ, ਤੇ ਤਿਆਰੀ ਕਰਕੇ ਆਵੇ ਗੁਰਪ੍ਰੀਤ ਜਿਹੜਾ ਸਾਡਾ MLA ਹੈ ਨਾ, ਕਿਉਂਕਿ ਗੁਰਪ੍ਰੀਤ ਤਾਂ ਅਸੀਂ ਤਾਂ 14 ਤੋਂ ਤੁਰੇ ਸੀ। ਗੁਰਪ੍ਰੀਤ 2017 ਦੇ ਵਿੱਚ ਸਾਨੂੰ ਮਿੰਨੀ ਬੱਸ ਦੀਆਂ ਸਵਾਰੀਆਂ ਦੱਸਦਾ ਹੁੰਦਾ, ਕਿਉਂਕਿ ਉਹਨੇ ਤਾਂ 19 ਦੇ ਵੀ ਲਾਸਟ ਜੇ ਤੇ
ਹੁਣ ਉਹਦਾ ਡਰਾਈਵਰ ਬਣਿਆ ਬੈਠਾ ਉਹ।
ਜਾ ਕੇ ਕਰੀ ਸੀ ਗੱਲ ਨਾ। ਹੁਣ ਉਹਨੂੰ ਉਹ ਮਿੰਨੀ ਬੱਸ ਦੀਆਂ ਅਸੀਂ ਸਵਾਰੀਆਂ ਤਾਂ ਰਹੀਆਂ ਨਹੀਂ, ਤੇ ਅਸੀਂ ਉਹ ਚੋਂ ਤਾਂ ਉੱਤਰ ਗਏ ਬੱਸ ਚੋਂ ਤਾਂ, ਤੇ ਪਰ ਹੁਣ ਉਹਨਾਂ ਨੂੰ ਸਵਾਲਾਂ ਅਸੀਂ ਜ਼ਰੂਰ ਅੱਡਿਆਂ ਤੇ ਜ਼ਰੂਰ ਘੇਰਾਂਗੇ।
ਕੀ ਤੁਹਾਡੇ ਪਿੰਡ ਦੇ ਵਿੱਚ ਕਾਂਗਰਸ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਤਿੰਨਾਂ ਚੋਂ ਕਿਹਨਾਂ ਨੇ ਵੱਧ ਕੰਮ ਕੀਤਾ?
ਕੰਮ ਬਾਈ ਤੁਹਾਨੂੰ ਜੇ ਕੰਮ ਗਿਣਿਆ ਦੀਏ, ਕੰਮ ਕੀ ਹੁੰਦੇ ਆ? ਜਦੋਂ ਆਮ ਆਦਮੀ ਪਾਰਟੀ ਹੋਂਦ ਚ ਆਈ ਸੀ, ਉਹਨਾਂ ਨੇ ਜਿਹੜੇ ਵਾਅਦੇ ਕਰੇ ਸੀ ਉਹ ਹਰ ਇੱਕ ਨੂੰ ਯਾਦ ਆ। ਜਿਹੜੇ ਹੁਣ ਵੱਡੇ ਭਗਤ ਬਣੇ ਫਿਰਦੇ ਆ ਸਾਡੇ ਏਰੀਏ ਦੀ ਨੇ, ਲਵੇ ਦੇ, ਜਿਵੇਂ ਬਾਜੇ ਵਾਲੇ ਦੇ ਮੁੰਡੇ ਹੋ ਗਏ, ਕੋਟ ਦੇ ਹੋ ਗਏ, ਹਨਾ, ਉਹ ਬੰਦੇ ਉਦੋਂ ਸਾਨੂੰ ਇਹ ਗਾਈਡਲਾਈਨ ਕੀਤਾ ਗਿਆ ਸੀ ਵੀ ਅਸੀਂ ਸਕੂਲ ਚੰਗੇ ਕਰ ਦਿਆਂਗੇ, ਅਸੀਂ ਨਸ਼ਾ ਖਤਮ ਕਰ ਦਿਆਂਗੇ, ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਇਹ ਗੱਲਾਂ ਕਰੀਆਂ ਸੀ। ਤੇ ਇਹ ਗੱਲਾਂ ਉਹ ਕਹਿੰਦੇ ਰਹੇ ਵੀ ਅਸੀਂ ਗਲੀਆਂ ਨਾਲੀਆਂ ਵਾਲੀ ਰਾਜਨੀਤੀ 'ਚ ਨਹੀਂ ਪੈਣਾ।
ਤਾਂ ਮੈਂ ਕਹਿੰਦਾ ਵੀ ਇਹ ਵੀ ਆ ਕੇ ਉਹੀ ਗਲੀਆਂ ਨਾਲੀਆਂ ਦੀ ਰਾਜਨੀਤੀ ਦੇ ਵਿੱਚ ਡੁੱਬ ਗਏ ਨੇ। ਇਹਨਾਂ ਦਾ ਕੋਈ ਧਿਆਨ ਨਹੀਂ ਵੀ ਕਿਸੇ ਸਕੂਲ ਕੰਨੀ ਕੋਈ ਅਪਗ੍ਰੇਡ ਕਰ ਦਈਏ। ਤੇ ਨਸ਼ਿਆਂ ਖਾਤਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਭਾਈ ਸਾਹਿਬ ਅੰਮ੍ਰਿਤਪਾਲ ਨੇ ਲਾ ਲਓ ਛਡਾਉਣੇ ਚਾਹੇ ਸੀ, ਉਹਨੂੰ ਡਿਬੜੂਗੜ੍ਹ ਭੇਜਿਆ ਪਿਆ, ਝੋਟੇ ਨਾਲ ਕੀ ਕੁਛ ਹੋਇਆ। ਹੋਰ ਜਿਹੜਾ ਕੋਈ ਵੀ ਬੋਲਦਾ ਅੱਜ ਬੋਲਣ ਲੱਗ ਜੇ, ਕੋਈ ਵੀ ਬੋਲਣ ਲੱਗ ਜੇ, ਜੇ ਅੱਜ ਤੁਹਾਨੂੰ ਲਾ ਲਓ ਰਿਕਾਰਡ ਕਰਕੇ ਰੱਖ ਲਓ, ਇਹਨੂੰ ਚਲਾ ਬਾਅਦ ਚ ਦਿਓ। ਅਸੀਂ ਸਿੱਖੀ ਦੀ ਤੇ ਨਸ਼ਿਆਂ ਦੀ ਗੱਲ ਕਰਨ ਲੱਗ ਜਾਂਦੇ ਆ, ਸਾਨੂੰ 15 ਦਿਨ ਪ੍ਰਚਾਰ ਕਰ ਦੇਣ ਦਿਓ, 15 ਦਿਨਾਂ ਬਾਅਦ ਸਾਡੇ ਤੇ ਪਰਚਾ ਪੈ ਜੂ। ਇੱਥੇ ਤੁਹਾਨੂੰ ਲਵੇ ਲਾਉਣੇ ਪਿੰਡ ਦੱਸ ਦਿੰਦੇ ਆ, ਕਿਹੜਾ ਗੁਰਪ੍ਰੀਤ ਨੂੰ ਪਤਾ ਨਹੀਂ, ਜਾਂ ਸਾਡੇ ਥਾਣਾ ਪੈਂਦਾ, ਕੋਟ ਪੈਂਦਾ, ਝਨੀਰ ਪੈਂਦਾ, ਜੌੜਕੀਆਂ ਪੈਂਦਾ, ਉਹਨਾਂ ਨੂੰ ਸ਼ਰੇਆਮ ਪਤਾ ਹੀ ਭੰਮਿਆਂ 'ਚ ਚਿੱਟਾ ਵੇਚਦਾ, ਬੀਰੇ ਵਾਲੇ ਚਿੱਟਾ ਵੇਚਦਾ, ਝੇਰੇ ਵਾਲੀ ਚਿੱਟਾ ਵਿਕਦਾ, ਹੋਰ ਬਥੇਰੇ ਪਿੰਡ ਨੇ, ਨੰਗਲ ਚਿੱਟਾ ਵਿਕਦਾ, ਸਾਰਿਆਂ ਨੂੰ ਪਤਾ ਹੈ, ਕੋਈ ਧਿਆਨ ਨਹੀਂ। ਪਰ ਜਦੋਂ ਅਸੀਂ ਕੋਈ ਗੁਰੂ ਦੀ ਗੱਲ ਕਰਾਂਗੇ ਜਾਂ ਕੋਈ ਸਿੱਖ ਸਿਧਾਂਤ ਦੀ ਗੱਲ ਕਰਾਂਗੇ, 15 ਦਿਨ ਨਹੀਂ ਕੱਟਣ ਦਿੰਦੇ, ਪਹਿਲਾਂ ਪਰਚਾ ਪਾ ਦੇਣਗੇ ਵੀ ਇਹ ਇਹੋ ਜਿਹੀ ਸਰਕਾਰ ਆ। ਇੱਕ ਹੋਰ ਗੱਲ ਦੇਖੀ ਆ, ਤੁਸੀਂ ਵੀ ਪੱਤਰਕਾਰ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ, ਇਹਨਾਂ ਦੀ ਐਮਐਲਏ ਦੀ ਇੰਨੀ ਕੁ ਚੱਲਦੀ ਆ ਵੀ ਇਹ ਪੱਤਰਕਾਰ ਨੂੰ ਕਿਸੇ ਨੂੰ ਇੰਟਰਵਿਊ ਨਹੀਂ ਦਿੰਦੇ। ਤੁਸੀਂ ਦੇਖਿਆ ਹੋਊ ਕਿਸੇ ਦੀ ਆਈ ਆ ਇੰਟਰਵਿਊ? ਦੱਸੋ ਤੁਸੀਂ ਪੱਤਰਕਾਰ ਹੋ, ਤੁਸੀਂ ਜਾਓ, ਤੁਸੀਂ ਗੁਰਪ੍ਰੀਤ ਕੋਲੇ ਜਾਓ ਵੀ ਅਸੀਂ ਇੰਟਰਵਿਊ ਕਰਨੀ ਆ, ਨਹੀਂ ਕਰਦਾ ਉਹ।
ਹਾਂ ਠੀਕ, ਘੱਟ ਆਉਂਦੇ, ਨਹੀਂ ਨਹੀਂ ਘੱਟ ਆਉਂਦੇ, ਹਾਂ ਬਿਲਕੁਲ ਸਹੀ ਗੱਲ, ਸਹੀ ਗੱਲ।
ਉਹ ਪਤਾ ਕਿਉਂ ਨਹੀਂ ਕਰਦਾ? ਉਹ ਅਸੀਂ ਤੁਹਾਨੂੰ ਦੱਸਦੇ ਆ, ਉਹ ਦਿੱਲੀ ਤੋਂ ਲੇਖ ਲੇਖ ਲਿਖ ਕੇ ਦਿੰਦੇ ਨੇ ਇਹਨਾਂ ਨੂੰ, ਇਹ ਦਿੱਲੀ ਦੇ ਤੋਤੇ ਨੇ, ਜਿਹੜਾ ਲੇਖ ਲਿਖਿਆ ਜਾਊਗਾ ਉਹੀ ਲੇਖ ਬੋਲਣਾ ਇਹਨਾਂ ਨੇ। ਇੱਕ ਜ਼ਬਾਨ ਚੋਂ ਇਹ ਲਫ਼ਜ਼ ਨਹੀਂ ਕੱਢ ਸਕਦੇ ਆਪਦੀ ਚੋਂ, ਇੰਨੀ ਕੁ ਇਹਨਾਂ ਦੀ ਔਕਾਤ ਹੈ। 92 ਦੇ ਵਿੱਚੋਂ ਇੱਕ ਐਮਐਲਏ ਆ ਜਿਹੜਾ ਕੁਝ ਬੋਲਦਾ ਹੈ, ਕੁੰਵਰ ਵਿਜੇ ਪ੍ਰਤਾਪ। ਉਹਨੇ ਬੜੇ ਧੜੱਲੇ ਨਾਲ ਕਿਹਾ ਵੀ ਅੰਮ੍ਰਿਤਸਰ ਦੇ ਵਿੱਚ ਰਾਘਵ ਚੱਡੇ ਦਾ ਚਿੱਟਾ ਵਿਕਦਾ, ਤੇ ਇਹ ਭਈਏ ਦੇ ਪਿੱਛੇ ਲਾ ਲਓ ਵੀ ਹੰਝੂ ਰੋਂਦਾਗਾ। ਉਹ ਦਿੱਲੀ ਦਾ ਭਈਆ ਤੇ ਪੰਜਾਬ ਵਾਲੇ ਮਾਵਾਂ ਦੇ ਪੁੱਤ ਇਹਨੂੰ ਯਾਦ ਨਹੀਂ, 40 ਬੰਦੇ ਨੇ ਜਿਹੜੇ ਲਾ ਲਓ ਵੀ ਇਹਨੇ ਅੰਮ੍ਰਿਤਪਾਲ ਦੇ ਨਾਲ ਚੱਕ ਕੇ ਸਿੱਟੇ ਨੇ। ਇਹਨੂੰ ਭੰਤੇ ਨੂੰ ਮਾੜਾ ਮੋਟਾ ਤਾਂ ਦੇਖਣਾ ਚਾਹੀਦਾ ਵੀ ਤੇਰਾ ਦਿੱਲੀ ਵਾਲੇ ਖਾਤਰ ਤਾਂ ਤੇਰੇ ਹੰਝੂ ਆਉਂਦੇ ਨੇ, ਤੇ ਉਹਨਾਂ ਵਾਰੀ ਤੇਰੇ ਹੰਝੂ ਕਿੱਥੇ ਜਾਂਦੇ ਨੇ? ਉਹ ਵੀ ਮਾਵਾਂ ਦੇ ਪੁੱਤ ਨੇਗੇ।
ਅੱਛਾ, ਆਮ ਆਦਮੀ ਪਾਰਟੀ ਨੇ ਬਿਜਲੀ ਫ੍ਰੀ ਕੀਤੀ ਹੈ, ਖੁਸ਼ ਹੋ?
ਦੇਖੋ ਜੀ, ਫ੍ਰੀ ਜਿਹੜੇ ਵੀ ਦੇਸ਼ 'ਚ ਕੁਝ ਵੀ ਫ੍ਰੀ ਹੋਇਆ, ਤੁਸੀਂ ਦੇਖੋ ਹੋਰ ਸੂਬਿਆਂ 'ਚ ਬਹੁਤ ਘੱਟ ਫ੍ਰੀ ਆ ਨਾ। ਮੈਨੂੰ ਲੱਗਦਾ ਵੀ ਆਪਣੇ ਨੂੰ ਆਰਥਿਕ ਸਥਿਤੀ ਵੀ ਡਾਊਨ ਹੈ, ਆਪਣਾ ਤਾਂ ਠੀਕ ਠਾਕ ਆ ਹਜੇ ਪੰਜਾਬ ਦਾ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਕੋਈ ਭੁੱਖਾ ਪੈਂਦਾ। ਪਰ ਇੱਥੇ ਫ੍ਰੀ ਕਿਉਂ ਦੇ ਰਹੇ ਆ? ਜਿਹੜੇ ਦੇਸ਼ ਨੂੰ ਖਤਮ ਕਰਨਾ ਹੋਵੇ ਜਾਂ ਸੂਬੇ ਨੂੰ ਖਤਮ ਕਰਨਾ ਹੋਵੇ, ਉਹਨੂੰ ਫ੍ਰੀ ਚੀਜ਼ਾਂ ਦਿੰਦੇ ਹੁੰਦੇ ਹਨਾ।
ਐ ਤਾਂ 80 ਕਰੋੜ ਜਿਹੜੇ ਭਾਰਤੀ ਉਹਨਾਂ ਨੂੰ ਅਨਾਜ ਮੁਫਤ ਦਿੱਤਾ ਜੀ।
ਨਾਜ ਜੀ ਵੇਖੋ, ਉਹੀ ਗੱਲ ਹੋ ਗਈ ਨਾ, ਇੱਕ
ਫਿਰ ਦੇਸ਼ ਕਿੱਥੇ ਖੜਾ ਹੁਣ ਦੇਖ ਲਓ।
ਤੁਸੀਂ ਇਹ ਦੇਖ ਲਓ ਵੀ ਨਾਜ ਤੇ ਸੀਮਤ ਰੱਖਤੇ, ਕਿਸੇ ਨੂੰ ਕੋਈ ਚੀਜ਼ ਨਹੀਂ ਹੈਗੀ ਹਨਾ।
ਅੱਛਾ, ਬਾਦਲ ਨੇ ਬਹੁਤੀਆਂ ਚੀਜ਼ਾਂ ਫਿਰ ਫ੍ਰੀ ਦਿੱਤੀਆਂ ਆਪਾਂ ਨੂੰ, ਖੇਤੀ ਮੋਟਰਾਂ, ਜਿਹੜੀ ਖੇਤੀ ਮੋਟਰ ਉਹਨਾਂ ਦੀ ਬਿਜਲੀ ਉਹ ਵੀ ਮੁਫਤ ਕੀਤੀ ਹੋਈ ਹੈ।
ਹਾਂਜੀ,
ਜਿਵੇਂ ਜਿੰਨੀਆਂ ਮੋਸਟਲੀ ਸਕੀਮਾਂ ਚਲਾਈਆਂ ਬਾਦਲ ਸਾਹਿਬ ਨੇ ਚਲਾਈਆਂ, ਕੋਈ ਮੈਂ ਪੱਖ 'ਚ ਨਹੀਂ ਕਹਿ ਰਿਹਾ, ਉਹਨੂੰ ਕਿਵੇਂ ਦੇਖਦੇ?
ਠੀਕ ਹੈ ਜੀ। ਹਾਂਜੀ ਹਾਂਜੀ, ਉਹ ਵੀ ਇੱਕ ਰਾਜਨੀਤੀ ਦਾ ਹਿੱਸਾ ਨੇ। ਜੇ ਆਪਾਂ ਨੂੰ ਬਹੁਤ ਚਾਅ ਚੜ੍ਹਦਾ ਹੀ ਮੋਟਰਾਂ ਲੱਗ ਗਈਆਂ ਨਾ, ਜਦੋਂ ਆਪਣੇ ਮੋਟਰਾਂ ਨਹੀਂ ਸੀਗੀਆਂ, ਆਪਣੇ ਫਸਲ ਬੜੀ ਖਾਣ ਨੂੰ ਆਪਦੇ ਰੰਗ ਮੰਗਲ ਸੀ, ਗੰਨਾ ਵੀ ਆਪਣੇ ਹੁੰਦਾ ਸੀ, ਮੂੰਗੀ ਵੀ ਆਪਣੇ ਹੁੰਦੀ ਸੀ, ਮੋਟ ਸਭ ਚੀਜ਼ਾਂ ਹੁੰਦੀਆਂ ਸੀ। ਇਹਨਾਂ ਨੇ ਕੀ ਕਰਿਆ ਵੀ ਇਹ ਤਾਂ ਆਪਦਾ ਸਾਰਾ ਕੁਝ ਘਰੇ ਬੈਠੀ ਖਾਈ ਜਾਂਦੇ ਆ, ਵੀ ਕਿਉਂ ਨਾ ਆਪਾਂ ਇਹਨਾਂ ਨੂੰ ਹਰੀ ਕ੍ਰਾਂਤੀ ਦਾ ਲਾਲਚ ਦਿੱਤਾ ਆਪਾਂ, ਭੁੱਖਾ ਤਾਂ ਸਾਰਾ ਦੇਸ਼ ਮਰਦਾ ਸੀ, ਪੰਜਾਬ ਤਾਂ ਭੁੱਖਾ ਨਹੀਂ ਮਰਦਾ ਸੀ। ਇਹਨਾਂ ਨੇ ਹਰੀ ਕ੍ਰਾਂਤੀ ਦਾ ਦੇ ਕੇ ਹੁਣ ਕੀ ਕਹਿ ਰਹੇ ਆ? ਹੁਣ ਇਹ ਕਹਿ ਰਹੇ ਵੀ ਪਾਣੀ ਖਤਮ ਹੁੰਦਾ। ਜੇ ਆਪਾਂ ਨੂੰ ਇੰਨੀਆਂ ਇੰਨੀਆਂ ਮੋਟਰਾਂ ਨਾ ਹੀ ਦਿੰਦੇ, ਵਧੀਆ ਟਾਈਮ ਪਾਸ ਹੋ ਜਾਂਦਾ ਸੀ। 10 ਕਿੱਲੇ ਵਾਲੇ ਦਾ ਵੀ ਹੋ ਜਾਂਦਾ ਸੀ, 100 ਵਾਲੇ ਦਾ ਵੀ ਹੁੰਦਾ ਸੀ। ਉਹ 20 ਬੀਜ ਲੈਂਦਾ ਸੀ, 50 ਬੀਜ ਲੈਂਦਾ ਸੀ, 50 ਖਾਲੀ ਰੱਖ ਲੈਂਦਾ ਸੀ, ਦੂਜੀ ਫਸਲ ਦੂਜੇ 'ਚ ਬੀਜ ਲੈਂਦਾ ਸੀ। ਮੈਂ ਇਹ ਕਹਿ ਰਿਹਾ ਵੀ ਐਦੋਂ ਬਹੁਤ ਵਧੀਆ ਟਾਈਮ ਪਾਸ ਹੁੰਦਾ ਸੀ ਜੇ ਆਪਣੇ ਵੀ ਕੋਈ ਮੋਟਰਾਂ ਦਾ ਲਾ ਲਓ ਕਹੇ ਤਾਂ ਮੋਟਰਾਂ ਦੇ ਦਿੱਤੀਆਂ, ਜਾਂ ਇਹ ਕਿਸੇ ਸੀਮਤ ਦਾਇਰੇ ਨਾਲ ਦੇਣੀਆਂ ਸੀ, ਜਾਂ ਸਾਨੂੰ ਆਹ ਝੋਨੇ ਕਣਕ 'ਚ ਵਾੜਨਾ ਹੀ ਨਹੀਂ ਸੀ। ਇਹ ਵੀ ਇੱਕ ਅਸੀਂ ਤਾਂ ਇਹ ਕਹਿੰਦੇ ਆ ਵੀ ਪੰਜਾਬ ਨੂੰ ਖਤਮ ਕਰਨ ਖਾਤਰ, ਕਿਉਂਕਿ ਪੰਜਾਬ ਦੀ ਧਰਤੀ ਇੱਕ ਇਹੋ ਜਿਹੀ ਹੈ, ਇਹਨਾਂ ਨੂੰ ਤਾਂ ਪਤਾ ਪਰ ਸਾਨੂੰ ਲੋਕਾਂ ਨੂੰ ਨਹੀਂ ਪਤਾ।
ਲੋੜ ਹੀ ਨਹੀਂ, ਕਿਉਂ ਵੀ ਦੇ ਦਿੰਦੇ। ਕੈਪਟਨ ਅਮਰਿੰਦਰ ਸਿੰਘ ਨੇ ਕੋਈ ਸੁਧਾਰ ਕੀਤਾ ਖੇਤੀ ਦੇ ਵਿੱਚ?
ਕੈਪਟਨ ਅਮਰਿੰਦਰ ਸਿੰਘ ਨੇ 2007 ਦੇ ਵਿੱਚ ਦੇਖੋ ਬੀਜ ਦਿੱਤਾ ਸੀ, ਜਿਹੜੀ ਚੀਜ਼ ਹੋਊ ਹਨਾ ਆਪਾਂ ਉਹਨੂੰ ਕਹਿ ਨਹੀਂ ਸਕਦੇ ਵੀ ਉਹ ਬੀਜ ਦਿੱਤਾ ਸੀ, ਲੋਕਾਂ ਨੂੰ ਉਹਨੇ ਬਹੁਤ ਵਧੀਆ ਲਿਆ ਕੇ ਪੱਧਰ ਤੇ ਖੜੇ ਕਰਤਾ। ਤੇ
ਜਿਹੜੀ ਪਹਿਲਾਂ ਦੀ ਕਾਰਗੁਜ਼ਾਰੀ ਕੈਪਟਨ ਅਮਰਿੰਦਰ ਸਿੰਘ ਤੇ ਹੁਣ ਵਾਲੇ 5 ਸਾਲ ਕੋਈ ਫਰਕ ਲੱਗਿਆ?
ਦੇਖੋ ਜੀ, ਜਿਹੜੀ ਗੱਲ ਪਤਾ ਕੀ ਗੱਲ ਆ, ਉਦੋਂ ਸਿਸਟਮ ਸੀਗਾ ਜਿਹੜਾ ਉਦੋਂ ਹੋਰ ਸੀ, ਉਦੋਂ ਦੇਣੇ ਸੀ ਨਰਮੇ ਝੋਨੇ। ਦੁਬਾਰੇ ਜਦੋਂ ਅਗਲੇ ਪਲਾਨ ਆਏ ਉਦੋਂ ਲੋਕਾਂ ਦੇ ਸਿਸਟਮ ਬਦਲ ਗਏ। ਉਦੋਂ ਕੀ ਹੋ ਗਿਆ? ਉਦੋਂ ਬੇਅਦਬੀ ਹੋ ਗਈ, ਉਦੋਂ ਨਸ਼ਾ ਵੱਧ ਗਿਆ। ਉਹ ਵਧਾਇਆ ਕਿਹਨੇ? ਉਹ ਵਧਾਇਆ ਸੈਂਟਰ ਨੇ ਜੀ। ਤੇ ਕੈਪਟਨ ਕਿਹਦੇ ਅੰਡਰ ਸੀ? ਸੈਂਟਰ ਦੇ ਅੰਡਰ ਸੀ। ਤੇ ਫਿਰ ਜਿਹੜਾ ਬੰਦਾ ਸੈਂਟਰ ਦੇ ਅੰਡਰ ਹੈ, ਦੇਖੋ ਫਿਰ ਉਹ ਚੀਜ਼ਾਂ ਤਾਂ ਜਿਹੜੀਆਂ ਉਹਨਾਂ ਨੇ ਕਰੀਆਂ ਨੇ ਇੰਨੇ ਚਿਰ ਦੇ ਵਿੱਚ, ਨਸ਼ਾ ਕਰਿਆ, ਹੋਰ ਚੀਜ਼ਾਂ, ਉਹ ਫਿਰ ਉਹਨੂੰ ਕਿਵੇਂ ਕਰਨ ਦੇਣਗੇ? ਕੈਪਟਨ ਦੇ ਤਾਂ ਹੱਥ ਵੱਸੇ ਹੈ ਨਹੀਂ। ਹਾਂ, ਜੇ ਇਹ ਚੀਜ਼ ਕੋਈ ਕਰ ਸਕਦਾ ਹੈ ਤਾਂ ਇੱਕ ਬੰਦਾ ਕਰ ਸਕਦਾ, ਆਪਣੀ ਖੇਤਰੀ ਪਾਰਟੀ, ਜਿਹੜੀ ਕਿ ਨਾ ਕਿ ਆਪਾਂ ਨੂੰ ਅਕਾਲੀ ਦਲ ਇੱਕ ਚਿਹਰਾ ਬਣ ਗਿਆ ਵੀ ਖੇਤਰੀ ਪਾਰਟੀ ਆ, ਨਹੀਂ, ਇੱਕ ਖੇਤਰੀ ਪਾਰਟੀ ਹੋਰ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ। ਉਹ ਬੰਦੇ ਨੂੰ ਅਸੀਂ ਕਹਿ ਸਕਦੇ ਹਾਂ ਵੀ ਜਦੋਂ ਤੋਂ ਵੀ ਉਹ ਲੱਗਿਆ ਉਹ ਕਿਸੇ ਕਿਸੇ ਪਾਸੇ ਨਹੀਂ ਗਿਆ, ਉਹ ਬੋਲ ਰਿਹਾ ਵੀ ਆਪਣੇ ਹੱਕਾਂ ਖਾਤਰ ਬੋਲ ਰਿਹਾ, ਜਿੰਨਾ ਕੁ ਪਤਾ ਲੱਗਦਾ ਹਨਾ, ਵੀ ਉਹ ਆਪਦੇ ਕਿਸੇ ਚੀਜ਼ ਤੋਂ ਭੜਕਿਆ ਨਹੀਂ ਹੈਗਾ। ਹੋਰ ਇੱਕ ਵੀ ਲੀਡਰ ਇੱਕ ਵੀ ਦੱਸ ਦਿਓ, ਪਿੰਡ ਦੇ ਸਰਪੰਚਾਂ ਤੋਂ, ਮੈਂਬਰਾਂ ਤੋਂ ਲੈ ਕੇ ਮੈਂਬਰ ਵੀ ਕਦੇ ਅਕਾਲੀਆਂ 'ਚ, ਕਦੇ ਕਾਂਗਰਸ 'ਚ, ਕਦੇ ਕਿਸੇ 'ਚ ਹੋ ਜਾਂਦੇ ਆ। ਕੱਲਾ ਉਹ ਬੰਦਾ ਹੈਗਾ ਜਿਹੜਾ ਸਿੱਖ ਕੌਮ ਦਾ ਲੀਡਰ ਹੈ ਵੀ ਅੱਜ ਤੱਕ ਉਹ ਖੜਾ ਆਪਦੇ ਸਿਧਾਂਤਾਂ ਤੇ ਖੜਾ ਹੈ।
ਲੋਕ ਸਭਾ ਦਾ ਕਿਹਨੂੰ ਜਿਤਾ ਰਹੇ ਹੋ?
ਦੇਖੋ ਜੀ, ਜਿੱਤੇ ਆਉਣ ਦਾ ਤਾਂ ਹੁਣ ਆਪਾਂ ਕਹਿ ਦਈਏ ਵੀ ਜੇ ਸਿਮਰਨਜੀਤ ਮਾਨ ਨੂੰ ਟਿਕਟ ਦਿੱਤੀ ਆ ਹਨਾ, ਲੱਖੇ ਨੂੰ ਦਿੱਤੀ ਆ ਸਿਮਰਨਜੀਤ ਮਾਨ ਨੇ, ਵੀ ਦੇਖੋ ਆਪਾਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ, ਇਹਨਾਂ ਨੂੰ ਆਪਾਂ ਬਹੁਤ ਚਿਰ ਦੇਖ ਲਿਆ, ਝਾੜੂ ਵਾਲਿਆਂ ਨੂੰ ਤਾਂ ਆਪਾਂ ਦੇਖ ਹੀ ਚੁੱਕੇ ਹਾਂ, ਲੋਕਾਂ ਨੂੰ ਸਮਝ ਵੀ ਆ ਗਈ, ਇਹਨਾਂ ਨੂੰ ਤਾਂ ਲੋਕ ਬਿਲਕੁਲ ਵੀ ਨਹੀਂ ਮੂੰਹ ਲਾਉਂਦੇ ਹਨਾ। ਅਕਾਲੀ ਦਲ ਦਾ ਜ਼ੋਰ ਲੱਗ ਰਿਹਾ ਵੀ ਸ਼ਾਇਦ ਅਸੀਂ ਕੋਈ ਨਾ ਕੋਈ ਮਾਰ ਜਾਂਗੇ ਮੰਨ ਲਾ, ਪਰ ਨਹੀਂ। ਤੇ ਇਹ ਕਾਂਟੇ ਦੀ ਟੱਕਰ ਆ, ਦੇਖੋ ਵੀ ਕਿਹਦਾ ਹੋ ਸਕਦਾ, ਤਿੰਨਾਂ ਚੋਂ ਹੀ ਵੀ 50-50 ਜਾਂ ਲੱਗਦਾ ਵੀ ਮਾਰ, ਦੇਖੋ ਵੀ ਕਿਹੜਾ ਮਾਰ ਸਕਦਾ।
ਠੀਕ ਹੈ ਦੋਸਤੋ, ਹੁਣ ਅਸੀਂ ਐਪੀਸੋਡ ਖਤਮ ਕਰਨ ਜਾ ਰਹੇ ਹਾਂ। ਗੱਲਾਂ ਖਤਮ ਨਹੀਂ ਹੋਈਆਂ, ਬੜਾ ਇੰਟਰਸਟਿੰਗ ਸੀ, ਪਰ ਮਜਬੂਰੀ ਕਿ ਜਿਹੜਾ ਹਨੇਰਾ ਹੋ ਗਿਆ, ਹੁਣ ਸ਼ੂਟ ਕਰਨਾ ਔਖਾ ਹੈ। ਹੁਣ ਨਵੇਂ ਐਪੀਸੋਡ ਨਾਲ ਮਿਲਦੇ ਹਾਂ ਤੁਹਾਡੇ ਆਪਣੇ ਆਜ਼ਾਦਨਾਮਾ ਪੇਜ ਤੇ। ਤੁਹਾਡੇ ਆਪਣੇ ਇਕਬਾਲ ਸਿੰਘ ਸਿੱਧੂ ਨੂੰ ਦਿਓ ਇਜਾਜ਼ਤ, ਧੰਨਵਾਦ। ਠੀਕ।